ਦੋਸਤੋ ਨਮਸਕਾਰ, ਤੋ ਸਵਾਗਤ ਹੈ ਤੁਹਾਡਾ ਅੱਜ ਇੱਕ ਹੋਰ ਨਵੇਂ ਐਪੀਸੋਡ ਦੇ ਵਿੱਚ। ਤੋ ਦੋਸਤੋ, 2 ਦਿਨ ਪਹਿਲਾਂ ਜਲੰਧਰ ਸ਼ਹਿਰ ਦਾ ਇਲਾਕਾ ਭਾਰਗੋ ਕੈਂਪ, ਜਿਸ ਦੇ ਵਿੱਚ ਕਿ ਸਤਿਗੁਰ ਕਬੀਰ ਮਹਾਰਾਜ ਜੀ ਦਾ ਪ੍ਰਕਾਸ਼ ਉਤਸਵ ਬੜੀ ਧੂਮਧਾਮ ਨਾਲ ਮਨਾਇਆ ਗਿਆ। ਲੋਕਾਂ ਵੱਲੋਂ ਅਲੱਗ-ਅਲੱਗ ਤਰ੍ਹਾਂ ਦੇ ਉਪਰਾਲੇ ਕੀਤੇ ਗਏ। ਮੁੱਖ ਮੰਦਰ ਵੱਲੋਂ ਸ਼ੋਭਾ ਯਾਤਰਾ ਦਾ ਆਯੋਜਨ ਵੀ ਕੀਤਾ ਗਿਆ। ਤੋ ਅੱਜ ਇਹ ਸਾਰੀਆਂ ਗੱਲਾਂ ਦੇ ਉੱਪਰ ਅਸੀਂ ਗੱਲਬਾਤ ਕਰਾਂਗੇ ਆਪਣੇ ਦੋਸਤ ਪਰਮਪ੍ਰੀਤ ਸਿੰਘ ਜੀ ਦੇ ਨਾਲ। ਤੋ ਆਓ ਤੁਹਾਨੂੰ ਰੂਬਰੂ ਕਰਾਈਏ ਐਡਵੋਕੇਟ ਪਰਮਪ੍ਰੀਤ ਸਿੰਘ ਜੀ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕੀਮਤੀ ਕੇਸਰ ਜੀ ਦਾ ਧੰਨਵਾਦ, ਇਹਨਾਂ ਦੀ ਟੀਮ ਦਾ ਧੰਨਵਾਦ ਕਿ ਅੱਜ ਤੁਸੀਂ ਮੈਨੂੰ ਬੁਲਾਇਆ ਇਸ ਸਪੈਸ਼ਲ ਵੀਡੀਓ ਦੇ ਵਿੱਚ।
ਤੋ ਦੋਸਤੋ, ਅੱਜ ਬਹੁਤ ਦਿਨਾਂ ਬਾਅਦ ਐਡਵੋਕੇਟ ਪਰਮਪ੍ਰੀਤ ਸਿੰਘ ਜੀ ਸਾਡੇ ਨਾਲ ਮੌਜੂਦ ਨੇ ਇੱਕ ਹੋਰ ਵੀਡੀਓ ਦੇ ਵਿੱਚ। ਤੋ ਅੱਜ ਗੱਲ ਕਰਾਂਗੇ ਅਸੀਂ 2 ਦਿਨ ਪਹਿਲੇ ਜਿਹੜੀ ਭਾਰਗੋ ਕੈਂਪ ਜਲੰਧਰ ਦੇ ਵਿੱਚ ਇੱਕ ਬਹੁਤ ਵਧੀਆ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ ਸੀ, ਉਹਦੇ ਬਾਰੇ ਵਿਚਾਰ ਚਰਚਾ ਹੋਏਗੀ। ਕੁਝ ਲੋਕ ਇਸ ਸ਼ੋਭਾ ਯਾਤਰਾ ਦੀ ਪ੍ਰਸ਼ੰਸਾ ਵੀ ਕਰ ਰਹੇ ਨੇ ਤੇ ਕੁਝ ਇਹਦੇ ਵਿੱਚ ਆਈਆਂ ਜਿਹੜੀਆਂ ਕੁਰੀਤੀਆਂ ਨੇ ਉਹਦੇ ਬਾਰੇ ਵੀ ਗੱਲ ਕਰ ਰਹੇ ਨੇ। ਤੋ ਅੱਜ ਗੱਲ ਕਰਾਂਗੇ ਐਡਵੋਕੇਟ ਪਰਮਪ੍ਰੀਤ ਸਿੰਘ ਜੀ ਦੇ ਨਾਲ, ਜੋ ਕਿ ਅੱਛੀ ਪਕੜ ਰੱਖਦੇ ਨੇ, ਅੱਛੀ ਸਮਝ ਰੱਖਦੇ ਨੇ ਰਾਜਨੀਤਿਕ ਤੇ ਧਾਰਮਿਕ ਮਸਲਿਆਂ ਦੇ ਉੱਪਰ। ਤੋ ਮੈਂ ਚਾਹਾਂਗਾ ਕਿ ਪਰਮਪ੍ਰੀਤ ਸਿੰਘ ਜੀ, 2-3 ਦਿਨਾਂ ਤੋਂ ਇੱਕ ਸਵਾਲ ਲੋਕਾਂ ਦੀ ਜ਼ੁਬਾਨ ਤੇ ਮੈਂ ਸੁਣ ਰਿਹਾ ਕਿ ਸ਼ੋਭਾ ਯਾਤਰਾ ਦੀ ਕੀ ਪਰਿਭਾਸ਼ਾ, ਆਖਿਰ ਕੀ ਜ਼ਰੂਰਤ ਹੁੰਦੀ ਹੈ ਸ਼ੋਭਾ ਯਾਤਰਾ ਦੀ, ਜਾਂ ਸ਼ੋਭਾ ਯਾਤਰਾ ਐਸੀਆਂ ਕਰਨੀਆਂ ਕਿਉਂ ਜ਼ਰੂਰੀ ਨੇ?
ਆਪਣੇ ਭਾਰਤ ਦੇ ਜਾਂ ਪੰਜਾਬ ਦੇ ਇਤਿਹਾਸ 'ਚ ਵੇਖੀਏ, ਗੁਰੂ ਸਾਹਿਬਾਨ, ਮਹਾਂਪੁਰਸ਼, ਰਿਸ਼ੀ ਵੱਖ-ਵੱਖ ਧਰਮਾਂ ਦੇ ਵਿੱਚ ਹੋਏ ਨੇ ਤੇ ਸ਼ੋਭਾ ਉਹਦੀ ਹੀ ਹੁੰਦੀ ਹੈ, ਵਡਿਆਈ ਉਹਦੀ ਹੁੰਦੀ ਹੈ ਜਿਨ੍ਹਾਂ ਨੇ ਕੁਛ ਸਮਾਜ ਦੇ ਵਿੱਚ ਕੁਛ ਚੰਗਾ, ਕੁਛ ਸਮਾਜ ਦੇ ਲਈ ਚੰਗਾ, ਰਾਜਨੀਤੀ ਲਈ ਚੰਗਾ, ਕਿ ਜੋ ਆਪਾਂ ਸੁਣਦੇ ਆਏ ਅੱਜ ਤੱਕ ਕਿ ਜੋ ਲੋਕ ਭਲਾਈ ਦਾ ਉਹਨਾਂ ਨੇ ਕੰਮ ਕੀਤਾ, ਜਿਨ੍ਹਾਂ ਨੇ ਧਰਮ ਨਾਲ ਜੋੜਿਆ, ਉਸ ਇੱਕ ਅਕਾਲ ਪੁਰਖ ਪਰਮਾਤਮਾ ਬਾਰੇ ਗਿਆਨ ਕਰਵਾਇਆ, ਉਹਨਾਂ ਦੀ ਸ਼ੋਭਾ ਹੈ, ਹਨਾ। ਤੇ ਜੋ ਪਿਛਲੇ ਸਮੇਂ ਦੇ ਵਿੱਚ ਆਪਣੇ ਜਲੰਧਰ ਸ਼ਹਿਰ ਦੇ ਵਿੱਚ ਜਿਹਦੀ ਆਪਾਂ ਗੱਲ ਕਰ ਰਹੇ ਹਾਂ, ਸਤਿਗੁਰੂ ਕਬੀਰ ਮਹਾਰਾਜ ਸਾਹਿਬ ਜੀ ਦੀ ਜੋ ਸ਼ੋਭਾ ਯਾਤਰਾ ਨਿਕਲੀ, ਮਹਾਂਪੁਰਸ਼, ਕ੍ਰਾਂਤੀਕਾਰੀ ਮਹਾਂਪੁਰਸ਼, ਉੱਚ ਵਿਚਾਰਾਂ ਵਾਲੇ, ਪਰਮਾਤਮਾ ਦੇ ਵਿੱਚ ਲੀਨ ਇੱਕਮਿਕ ਹੋਏ, ਉਹਨਾਂ ਦੀ ਉਸਤਤ ਅਸੀਂ ਆਪਣੇ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦੇ। ਪਰ ਅਸੀਂ ਸਮਾਜ ਦੇ ਲੋਕ ਆਪਸ ਵਿੱਚ ਮਿਲ ਕੇ ਉਹਨਾਂ ਦੀ ਸ਼ੋਭਾ ਦੇ ਵਿੱਚ ਆਪਣੇ ਸ਼ਹਿਰ ਦੇ ਵਿੱਚ, ਆਪਣੇ ਜਿੱਥੇ ਜਿੱਥੇ ਵੀ ਨਗਰਾਂ ਵਿੱਚ ਉਹਨਾਂ ਦੇ ਨਾਮ ਲੇਵਾ ਸੰਗਤਾਂ ਰਹਿੰਦੀਆਂ ਨੇ, ਉਹਨਾਂ ਦਾ ਬਹੁਤ ਉੱਚਾ ਰੁਤਬਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਜ਼ਿਆਦਾ ਸ਼ਲੋਕ ਨੇ, ਮਾਣ ਪ੍ਰਾਪਤ ਹੋਇਆ ਹੈ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨਾਲ ਮਿਲੇ, ਹਨਾ। ਤੇ ਅਜਿਹੇ ਜਿਨ੍ਹਾਂ ਦੀ ਲਾਸਾਨੀ ਇਤਿਹਾਸ ਹੋਵੇ ਤੇ ਅਜਿਹੇ ਮਹਾਂਪੁਰਸ਼ਾਂ ਦਾ ਸ਼ੋਭਾ ਯਾਤਰਾ ਕੀ ਆਪਾਂ ਜਿੰਨੀ ਕੱਢ ਲਈਏ ਉਨੀ ਘੱਟ ਆ।
ਲੇਕਿਨ ਪਰਮ ਜੀ, ਜਿਹੜੀ ਸ਼ੋਭਾ ਯਾਤਰਾ ਇੱਕ ਦੋ ਦਿਨ ਪਹਿਲੇ ਭਾਰਗੋ ਕੈਂਪ ਦੇ ਆਸ-ਪਾਸ ਜਿਹੜੀ ਕੱਢੀ ਗਈ ਹੈ, ਤੁਹਾਨੂੰ ਲੱਗਦਾ ਹੈ ਵੀ ਉਹ ਸ਼ੋਭਾ ਯਾਤਰਾ ਦੇ ਨਾਲ ਕਿਸੇ ਗੁਰੂ ਮਹਾਰਾਜ ਦੀ ਸ਼ੋਭਾ ਬਣੇਗੀ?
ਦੇਖੋ ਜੀ, ਇਹ ਤਾਂ ਸ਼ੋਭਾ ਯਾਤਰਾ ਦੇ ਕਈ ਰੰਗ ਰੂਪ ਹੋ ਸਕਦੇ, ਪਰਿਭਾਸ਼ਾਵਾਂ ਜਿੰਨੀਆਂ ਮਰਜ਼ੀ ਦੇ ਲਈਏ ਅਸੀਂ।
ਸ਼ੋਭਾ ਯਾਤਰਾ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਕਿ ਕਬੀਰ ਮਹਾਰਾਜ ਦਾ ਰੁਤਬਾ, ਸੁੱਚੀ ਬਾਣੀ, ਜਿੰਨਾ ਉਹਨਾਂ ਦਾ ਉੱਚੀ ਅਵਸਥਾ ਹੈਗੀ। ਸ਼ੋਭਾ ਯਾਤਰਾ ਜੇ ਆਪਾਂ ਉਹਨਾਂ ਦਾ ਕਨਸੈਪਟ ਨੂੰ ਸਮਝੀਏ ਨਾ, ਬਾਣੀ ਨੂੰ, ਫਿਰ ਅਸੀਂ ਕੁਝ ਇੰਨਾ ਕੁ ਤਿਨਕਾ ਕੁ ਸੋਚ ਪਾਵਾਂਗੇ ਉਹਨਾਂ ਦੀ ਸ਼ੋਭਾ ਕਿੱਦਾਂ ਵਧਾ ਸਕਦੇ ਹਾਂ।
ਬਿਲਕੁਲ।
ਜੇ ਅਸੀਂ ਉਹੀ ਅਡੰਬਰਾਂ ਦੇ ਵਿੱਚ, ਉਹੀ ਕੁਰੀਤੀਆਂ ਦੇ ਵਿੱਚ ਪੈ ਕੇ ਉਹ ਸਮਾਜ ਨੂੰ ਕੋਈ ਸਹੀ ਰਾਹ ਨਹੀਂ ਦੱਸਣਾ, ਕਬੀਰ ਸਾਹਿਬ ਜੀ ਦਾ ਵਿਚਾਰ ਨਹੀਂ ਦੱਸਣਾ, ਧੰਨ ਧੰਨ ਸਤਿਗੁਰੂ ਕਬੀਰ ਮਹਾਰਾਜ ਜੀ ਦਾ, ਤੇ ਫਿਰ ਉਹ ਸ਼ੋਭਾ ਯਾਤਰਾ ਘੱਟ ਹੋ ਜਾਂਦੀ। ਤੇ ਉਹਦੇ ਲਈ ਹੁਣ ਮੈਂ ਸ਼ਬਦ ਨਹੀਂ ਵਰਤਣਾ ਚਾਹਾਂਗਾ, ਪਰ ਉਹ ਕਹਿ ਲਓ ਕਿ ਆਪਾਂ ਨਿਘਾਰ ਵੱਲ, ਥੱਲੇ ਵੱਲ ਨੂੰ ਜਾ ਰਹੇ ਹਾਂ। ਜੇ ਸਾਡੇ ਏਡੀ ਸ਼ੋਭਾ ਯਾਤਰਾ ਦੇ ਨਾਲ ਪੂਰੇ ਸੰਸਾਰ, ਪੰਜਾਬ, ਭਾਰਤ ਦੇ ਵਿੱਚ ਕੋਈ ਇੱਕ ਚੰਗਾ ਮੈਸੇਜ ਨਹੀਂ ਜਾ ਰਿਹਾ ਕਬੀਰ ਸਾਹਿਬ ਜੀ ਮਹਾਰਾਜ ਜੀ ਦਾ, ਕੋਈ ਉਹਨਾਂ ਦੇ ਵਿਚਾਰ, ਜੇ ਅਸੀਂ ਉਹਨਾਂ ਨੂੰ ਫੋਲੋ ਕਰਦੇ ਹਾਂ, ਜੇ ਅਸੀਂ ਉਹਨਾਂ ਦੇ ਨਾਮ ਲੇਵਾ ਸੰਗਤਾਂ ਆ, ਤੇ ਫਿਰ ਮੇਰੇ ਵਿਚਾਰਾਂ ਤੋਂ, ਮੇਰੇ ਸ਼ਬਦਾਂ ਤੋਂ ਕਬੀਰ ਸਾਹਿਬ ਜੀ ਦਾ ਪ੍ਰਤੀਬਿੰਬ, ਮਤਲਬ ਕਿ ਉਹਨਾਂ ਦੀ ਝਲਕ ਦਿਖਣੀ ਚਾਹੀਦੀ ਕਿ ਇਹ ਬੰਦਾ ਉਹਨਾਂ ਦਾ ਉਪਾਸ਼ਕ ਆ, ਉਹਨਾਂ ਦਾ ਸੱਚਾ ਭਗਤ ਆ।
ਪਰਮ ਜੀ, ਤੁਹਾਡੀਆਂ ਸਾਰੀਆਂ ਗੱਲਾਂ ਨਾਲ ਮੈਂ ਸਹਿਮਤ ਹਾਂ, ਲੇਕਿਨ ਜੋ ਰੁਤਬਾ ਸਤਿਗੁਰ ਕਬੀਰ ਮਹਾਰਾਜ ਦਾ, ਕੀ ਇਹ ਤਰੀਕਾ ਸਹੀ ਹੈ ਸ਼ੋਭਾ ਕਰਨ ਦਾ ਕਿਸੇ ਦੀ? ਕੀ ਇਹ ਚੀਜ਼ਾਂ ਸਾਡੇ ਸਮਾਜ ਨੂੰ, ਸਾਡੀ ਨੌਜਵਾਨ ਪੀੜ੍ਹੀ ਨੂੰ ਸ਼ੋਭਾ ਯਾਤਰਾ ਜਿਸ ਤਰੀਕੇ ਨਾਲ ਕੱਢੀ ਗਈ, ਜੋ ਜੋ ਚੀਜ਼ਾਂ ਉਹਦੇ ਵਿੱਚ ਲੋਕਾਂ ਨੂੰ ਦੇਖਣ ਨੂੰ ਮਿਲੀਆਂ, ਸੁਣਨ ਨੂੰ ਮਿਲੀਆਂ, ਕੀ ਇਹਦੇ ਨਾਲ ਸਤਿਗੁਰ ਕਬੀਰ ਮਹਾਰਾਜ ਦੀ ਸ਼ੋਭਾ ਬਣੇਗੀ?
ਸਤਿਗੁਰੂ ਕਬੀਰ ਮਹਾਰਾਜ ਦੀ ਸ਼ੋਭਾ ਜੋ ਜਿਵੇਂ ਤੁਸੀਂ ਕਹਿ ਰਹੇ ਹੋ ਸ਼ੋਭਾ ਯਾਤਰਾ ਕੱਢੀ ਗਈ, ਇਸ ਤਰ੍ਹਾਂ ਬਣੇਗੀ। ਹੁਣ ਜਦ ਮੈਂ ਕਬੀਰ ਸਾਹਿਬ ਜੀ ਬਾਰੇ ਕਦੀ ਪੜ੍ਹਿਆ ਹੀ ਨਹੀਂ, ਮੈਂ ਕਬੀਰ ਸਾਹਿਬ ਜੀ ਮਹਾਰਾਜ ਬਾਰੇ ਕਦੀ ਇਤਿਹਾਸ ਜਾਣਿਆ ਹੀ ਨਹੀਂ।
ਜਾਣਿਆ ਨਹੀਂ।
ਮੈਂ ਸਿਰਫ ਇੰਨਾ ਕੁ ਫੋਟੋ ਵੇਖ ਕੇ ਕਿਸੇ ਤੋਂ ਮਾੜਾ ਜਿਹਾ ਸੁਣ ਲਿਆ, ਟੋਟਕਾ ਸੁਣ ਲਿਆ, ਕਬੀਰ ਇਹ ਇੰਨਾ ਕੁ ਸੁਣਿਆ ਕਬੀਰ ਸਾਹਿਬ ਜੀ ਬਹੁਤ ਉੱਚੇ ਮਹਾਨ ਸੰਤ ਸੀ।
ਮੈਂ ਇੱਥੇ ਤੋਂ ਤੁਹਾਡੀ ਗੱਲ ਰੋਕਾਂਗਾ।
ਜੀ।
ਅਸਲ ਦੇ ਵਿੱਚ ਸ਼ੋਭਾ ਯਾਤਰਾ ਦੇ ਵਿੱਚ ਜੋ ਹੋ ਰਿਹਾ, ਉਸ ਦੇ ਨਾਲ ਸ਼ੋਭਾ ਤਾਂ ਕਿਸੇ ਦੀ ਕੀ ਬਣਨੀ ਹੈ, ਸਤਿਗੁਰੂ ਕਬੀਰ ਮਹਾਰਾਜ ਦੀ ਸ਼ੋਭਾ ਕੀ ਬਣਨੀ ਹੈ ਜਾਂ ਕਿਸੇ ਸਮਾਜ ਦੀ ਸ਼ੋਭਾ ਕੀ ਬਣਨੀ ਹੈ, ਅਸਲੀਅਤ ਜੋ ਹੈ ਉਹਦੇ ਨਾਲ ਜੇ ਅਸੀਂ ਦੇਖੀਏ ਤੇ ਅਸਲੀਅਤ ਦੇ ਵਿੱਚ ਇਸ ਚੀਜ਼ ਦੇ ਨਾਲ ਸਾਡਾ ਸਮਾਜ ਹੋਰ ਨੀਵਾਂ ਹੁੰਦਾ ਜਾ ਰਿਹਾ। ਕਿਉਂਕਿ ਜੇ ਅਸੀਂ ਗੱਲ ਕਰੀਏ ਸ਼ੋਭਾ ਯਾਤਰਾ ਦੀ, ਤੇ ਜਿਸ ਤਰੀਕੇ ਦੇ ਨਾਲ ਸ਼ੋਭਾ ਯਾਤਰਾ ਦੇ ਉੱਪਰ ਸਟੇਜਾਂ ਦੇ ਉੱਪਰ ਜਿਹੜੇ ਨੇ ਉਹ ਪੰਜਾਬੀ ਤੇ ਹਿੰਦੀ ਗਾਣੇ ਗਏ।
ਹਾਂ।
ਜਿਸ ਤਰ੍ਹਾਂ ਸਟੇਜਾਂ ਦੇ ਉੱਪਰ ਪੰਜਾਬੀ ਤੇ ਨਸ਼ਿਆਂ ਵਾਲੇ ਗਾਣੇ ਲਾ ਲਾ ਕੇ ਲੋਕਾਂ ਨੇ ਭੰਗੜੇ ਪਾਏ ਨੇ, ਕੀ ਇਹਦੇ ਨਾਲ ਸ਼ੋਭਾ ਬਣੇਗੀ? ਕੀ ਜਿਹੜੇ ਰਾਜਨੀਤਿਕ ਲੋਕ ਆਪਣੀਆਂ ਆਪਣੀਆਂ ਪਾਰਟੀਆਂ ਲੈ ਕੇ, ਆਪਣੀਆਂ ਆਪਣੀਆਂ ਟੀਮਾਂ ਲੈ ਕੇ ਸ਼ੋਭਾ ਯਾਤਰਾ ਦੇ ਵਿੱਚ ਪਹੁੰਚੇ, ਜਦੋਂ ਇਹ ਸ਼ੋਭਾ ਯਾਤਰਾ ਭਾਰਗੋ ਕੈਂਪ ਤੋਂ ਨਿਕਲਦੀ ਹੈ ਤੇ ਉਹਨਾਂ ਦਾ ਗਾਇਬ ਹੋ ਜਾਣਾ, ਯਾਨੀ ਕਿ ਉਹ ਇੱਕ ਫੋਟੋ ਸੈਸ਼ਨ ਕਰਕੇ ਆਪਣੀ ਪਾਰਟੀ ਦਾ ਪ੍ਰਚਾਰ ਕਰਕੇ ਤੇ ਸ਼ੋਭਾ ਯਾਤਰਾ ਤੋਂ ਨਿਕਲ ਜਾਂਦੇ ਨੇ ਤੇ ਸ਼ੋਭਾ ਯਾਤਰਾ ਜਿਹੜੀ ਆ ਉਹ ਪਿੱਛੇ 25% ਰਹਿ ਜਾਂਦੀ ਹੈ। ਕੀ ਇਹਦੇ ਨਾਲ ਸ਼ੋਭਾ ਬਣੇਗੀ? ਜਾਂ ਜੇ ਅਸੀਂ ਗੱਲ ਕਰੀਏ ਤੇ ਪਿਛਲੇ 10 ਸਾਲਾਂ ਦਾ ਜੇ ਅਸੀਂ ਗ੍ਰਾਫ ਦੇਖੀਏ ਤੇ ਸ਼ੋਭਾ ਯਾਤਰਾ ਦੇ ਵਿੱਚ ਆਮ ਜਨਤਾ ਦੀ ਜਿਹੜੀ ਆ ਉਹ ਗਿਣਤੀ ਘਟੀ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਜੋ ਤੁਹਾਡਾ ਸਵਾਲ ਆ ਬਿਲਕੁਲ ਵਾਜਬ ਆ, ਤੇ ਇਹ ਸਮਾਜ ਦੇ ਵਿੱਚ ਜਿੰਨਾ ਅੱਜ ਸਾਡਾ ਡਾਊਨਫਾਲ ਆ ਚੁੱਕਿਆ ਨਾ ਧਰਮ ਦੇ ਵਿੱਚ, ਇੱਕ ਤਾਂ ਅਸੀਂ ਇੱਕ ਵੱਡਾ ਰੁੱਖ ਆ, ਉਹ ਤੋਂ ਵੱਖ-ਵੱਖ ਹੋ ਗਏ।
ਬਿਲਕੁਲ।
ਆਪਣੀ ਬਾਣੀ ਤੋਂ ਵਿਛੜ ਗਏ ਆਂ, ਆਪਣੇ ਗੁਰੂ ਤੋਂ ਵਿਛੜ ਗਏ ਆਂ।
ਵਿਚਾਰਾਂ ਤੋਂ ਵਿਛੜ ਗਏ।
ਵਿਚਾਰਾਂ ਤੋਂ ਵਿਛੜ ਗਏ, ਅਡੰਬਰਾਂ 'ਚ ਪਏ ਪਏ ਆਂ। ਅੱਜ ਵੀ ਅਸੀਂ ਜੋ ਕਬੀਰ ਸਾਹਿਬ ਜੀ ਨੇ ਬ੍ਰਾਹਮਣਵਾਦ, ਪਖੰਡਵਾਦ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਝੂਠ, ਚੋਰੀ, ਨਿੰਦਾ, ਇਹ ਜਿਹੜੀ ਚੀਜ਼ਾਂ ਤੋਂ ਸਾਨੂੰ ਬਚਣ ਲਈ ਕਿਹਾ ਸੀਗਾ, ਇਹਨਾਂ ਦੇ ਵਿੱਚ ਅੱਜ ਵੀ ਕਿਤੇ ਨਾ ਕਿਤੇ ਫਸੇ ਪਏ ਆਂ।
ਫਸੇ ਆ।
ਉਹ ਅਡੰਬਰਾਂ ਦੇ ਵਿੱਚ ਫਸੇ ਪਏ ਆਂ। ਇੱਕ ਪਾਸੇ ਤਾਂ ਅਸੀਂ ਸਤਿਗੁਰੂ ਕਬੀਰ ਮਹਾਰਾਜ ਕੋਲ ਜਾ ਰਹੇ ਆਂ, ਮੰਨ ਰਹੇ ਆਂ, ਮੰਨ ਸਿਰਫ ਇਹ ਰਹੇ ਆਂ ਕਿ ਮੂਰਤੀ ਨੂੰ ਜਾ ਕੇ ਮੱਥਾ ਟੇਕ ਰਹੇ ਆਂ, ਇਸ ਤੋਂ ਇਲਾਵਾ ਕੁਝ ਨਹੀਂ ਸਾਡੇ ਕੋਲ।
ਵਿਚਾਰ ਨਹੀਂ ਮੰਨ ਰਹੇ ਜੋ ਕਿ ਚਾਹੀਦਾ।
ਜੋ ਦੇਖੋ, ਮੈਂ ਕਬੀਰ ਸਾਹਿਬ ਨੂੰ ਮੰਨ ਰਿਹਾ, ਪਰ ਮੈਂ ਕਬੀਰ ਸਾਹਿਬ ਜੀ ਦੀ ਤਾਂ ਨਹੀਂ ਮੰਨ ਰਿਹਾ ਨਾ। ਬਿਲਕੁਲ। ਉਹਨਾਂ ਦੀ ਕਹੀ ਤਾਂ ਨਹੀਂ ਮੈਂ ਮੰਨ ਰਿਹਾ। ਬਿਲਕੁਲ। ਮੈਂ ਉਹਨਾਂ ਨੂੰ ਮੰਨੀ ਜਾਂਦਾ, ਮੈਂ ਕਬੀਰ ਮਹਾਰਾਜ।
ਕਿਉਂਕਿ ਉਹਨਾਂ ਦੀ ਕਹੀ ਮੰਨਣ ਲਈ ਸਾਨੂੰ ਬਾਣੀ ਨੂੰ ਪੜ੍ਹਨਾ ਪਏਗਾ, ਬਾਣੀ ਨੂੰ ਸਮਝਣਾ ਪਏਗਾ, ਜੋ ਕਿ ਨਹੀਂ ਹੋ ਰਿਹਾ।
ਤੇ ਉਹ ਅੱਜ ਤੱਕ ਜਿੰਨੇ ਵੀ ਸਾਡੇ ਸਤਿਗੁਰੂ ਕਬੀਰ ਮਹਾਰਾਜ ਦੇ ਵਿੱਚ ਪ੍ਰਚਾਰਕ ਆਏ ਨੇ, ਉਹਨਾਂ ਨੇ ਆ ਕੇ, ਮਤਲਬ ਕਿ ਮੋਸਟਲੀ ਮੈਂ ਕੱਲ੍ਹ ਵੀ ਸੁਣ ਰਿਹਾ ਸਾਂ, ਮਾਈਕ ਦੇ ਸਪੀਕਰ ਤੇ ਕੋਈ ਕਥਾ ਕਰ ਰਹੇ ਸੀਗੇ। ਕੱਲ੍ਹ ਨੂੰ ਵੀ ਕੋਈ ਕਥਾਵਾਚਕ ਸਤਿਗੁਰੂ ਕਬੀਰ ਮਹਾਰਾਜ ਦੀ ਬਾਣੀ ਜੀ ਦਾ ਵਿਚਾਰ ਕਰ ਰਹੇ ਸੀਗੇ। ਉਹਨਾਂ ਨੇ ਵੀ ਆਪਣੇ ਸਾਰੀ ਕਥਾ ਦੇ ਵਿੱਚ ਸਤਿਗੁਰੂ ਕਬੀਰ ਮਹਾਰਾਜ ਨੂੰ ਮੰਨਣ ਦਾ ਤੇ ਉਪਦੇਸ਼ ਦਿੱਤਾ, ਪਰ ਉਹਨਾਂ ਨੇ ਵਿੱਚ ਬੜਾ ਪੁਆਇੰਟ ਆਊਟ ਕਰਕੇ ਕਬੀਰ ਮਹਾਰਾਜ ਦੀ ਜੋ ਮੂਰਤੀ ਏ, ਮੂਰਤ ਆ, ਉਹਦੇ ਉੱਤੇ ਵੀ ਸਵਾਲੀਆ ਜੋ ਗੁਰੂ ਮਹਾਰਾਜ ਨੇ ਪੰਕਤੀਆਂ ਦੇ ਵਿੱਚ ਕਿਹਾ ਹੈ, "ਪਖਾਨ ਗੱਡ ਕੇ ਮੂਰਤ ਕੀਨੀ, ਦੇ ਕੇ ਛਾਤੀ ਪਾਉ, ਜੇ ਇਹ ਮੂਰਤ ਸੱਚ ਹੈ ਤਾਂ ਗੜਨਿਹਾਰੇ ਖਾਓ।" ਜਿਸ ਬੰਦੇ ਨੇ ਇਹ ਮੂਰਤੀ ਬਣਾਈ ਏ, ਜੇ ਇਹਦੇ ਵਿੱਚ ਕੁਝ ਜਾਨ ਪ੍ਰਾਣ ਕੁਝ ਹੁੰਦਾ, ਕੋਈ ਰੱਬ ਦੀ ਦਿੱਤੀ ਹੋਈ ਸ਼ਕਤੀ ਹੁੰਦੀ, ਤੇ ਸਭ ਤੋਂ ਪਹਿਲਾਂ ਉਸ ਬੰਦੇ ਦਾ ਹੀ ਖਾਤਮਾ ਹੋਣਾ ਸੀਗਾ ਜਿਹਨੇ ਉਹ ਮੂਰਤੀ ਬਣਾਈ ਏ। ਬਿਲਕੁਲ। ਜਦ ਮਹਾਰਾਜ ਜਿਹਦੇ ਵਿਚਾਰ ਐਡੇ ਕ੍ਰਾਂਤੀਕਾਰੀ ਨੇ, ਉਹ ਇਹ ਚੀਜ਼ਾਂ ਦਾ ਖੰਡਨ ਕਰ ਰਹੇ ਆ ਤੇ ਅਸੀਂ ਉਹਨਾਂ ਨੂੰ ਉੱਥੇ ਝੂਠਾ ਪਾ ਰਹੇ ਆ ਕਿ ਤੁਸੀਂ ਗਲਤ ਕਰ ਰਹੇ, ਅਸੀਂ ਤਾਂ ਏਦਾਂ ਹੀ ਕਰਨਾ, ਅਸੀਂ ਤੁਹਾਡੀ ਨਹੀਂ ਮੰਨਣੀ। ਗੱਲ ਮੇਰੀ ਇਹ ਆ ਗਈ ਕਿ ਜਦ ਅਸੀਂ ਉਹਨਾਂ ਨੂੰ ਪੜ੍ਹਾਂਗੇ ਨਹੀਂ, ਵਿਚਾਰਾਂਗੇ ਨਹੀਂ, ਸਾਡੀ ਸ਼ੋਭਾ ਯਾਤਰਾ ਦਾ ਹਾਲ ਕੁਝ ਏਦਾਂ ਦਾ ਹੀ ਰਹੇਗਾ।
ਏਦਾਂ ਦਾ ਹੀ
ਤੇ ਜਿੱਦਣ ਅਸੀਂ ਪੜ੍ਹ ਲਿਆ ਤੇ ਕੀ ਪਤਾ ਅਸੀਂ ਪੂਰੇ ਵਿਸ਼ਵ ਦੇ ਵਿੱਚ ਸਭ ਤੋਂ ਵਧੀਆ ਸ਼ੋਭਾ ਯਾਤਰਾ ਦਾ ਮਾਣ ਪ੍ਰਾਪਤ ਕਰ ਲਈਏ। ਇਹ ਕਬੀਰ ਮਹਾਰਾਜ ਦੀ ਬਖਸ਼ਿਸ਼ ਨਾਲ ਹੋਣਾ, ਉਹਨਾਂ ਦੀ ਬਾਣੀ ਪੜ੍ਹ ਕੇ ਹੋਣਾ। ਤੇ ਜੇ ਮੈਂ ਕਹਿ ਦੇਵਾਂ ਕਿ ਮੈਂ ਨਾ ਮੰਦਿਰ ਜਾਣਾ ਆ, ਨਾ ਮਹਾਰਾਜ ਦੀ ਬਾਣੀ ਨੂੰ ਪੜ੍ਹਨਾ, ਘਰੇ ਬੈਠ ਕੇ ਪੜ੍ਹੋ।
ਇਸੇ ਗੱਲ ਦੇ ਵਿੱਚ ਤੁਹਾਡੇ ਮੈਂ ਵਾਧਾ ਕਰ ਦਿਆਂਗਾ, ਕਿਉਂਕਿ ਸ਼ੋਭਾ ਯਾਤਰਾ ਦੇ ਵਿੱਚ ਜਦੋਂ ਅਸੀਂ ਵੀ ਦੇਖਿਆ ਕਿ ਜਿਹੜਾ ਬੈਂਡ ਨਾਲ ਨਾਲ ਚੱਲ ਰਿਹਾ ਸੀ, ਉਹ ਕਿਸੇ ਹੋਰ ਧਾਰਮਿਕ ਗਾਣਿਆਂ ਦੀ ਭੇਟਾਂ ਨੂੰ ਚਲਾ ਰਿਹਾ, ਜਿਹੜਾ ਉਹਦੇ ਵਿੱਚ ਕਲਾਕਾਰ ਵੀ ਹੈ, ਉਹਦੀ ਵੀਡੀਓ ਵੀ ਆਪਾਂ ਐਡ ਵਿੱਚ ਕਰ ਦਿਆਂਗੇ। ਉਹ ਕਿਸੇ ਹੋਰ ਦੇਵੀ ਦੇਵਤੇ ਦੀ ਪ੍ਰਸ਼ੰਸਾ ਕਰ ਰਿਹਾ, ਜਿਹੜਾ ਚੀਜ਼ਾਂ ਦਾ ਕਬੀਰ ਸਾਹਿਬ ਨੇ ਜਿਹੜਾ ਉਹ ਖੰਡਨ ਕੀਤਾ। ਤੋ ਜਦੋਂ ਉਹਨੂੰ ਰੋਕਿਆ ਗਿਆ ਤੇ ਕਿਹਾ ਗਿਆ ਕਿ ਤੁਸੀਂ ਕੁਝ ਕਬੀਰ ਸਾਹਿਬ ਦੀ ਪ੍ਰਸ਼ੰਸਾ ਦੇ ਵਿੱਚ ਗਾਓ ਜਾਂ ਉਹਨਾਂ ਦੇ ਦੋਹੇ ਗਾਓ, ਤੇ ਉਹ ਉਹਦੇ ਵਿੱਚ ਨਹੀਂ ਕਾਮਯਾਬ ਹੋ ਪਾਏ, ਕਿਉਂਕਿ ਉਹਨਾਂ ਨੂੰ ਇਹਦੀ ਸਮਝ ਹੀ ਨਹੀਂ ਸੀ। ਤੋ ਇਹਦਾ ਮਤਲਬ ਹੈ ਕਿ ਜਿਹੜੇ ਬੈਂਡ ਵਾਜੇ ਅਸੀਂ ਸ਼ੋਭਾ ਯਾਤਰਾ ਦੇ ਵਿੱਚ ਵਜਾਉਂਦੇ ਹਾਂ, ਉਹ ਕਹਿ ਲਓ ਵੀ ਉਹ ਪ੍ਰਸ਼ੰਸਾ ਤਾਂ ਕਿਸੇ ਹੋਰ ਦੀ ਕਰੀ ਜਾਂਦੇ ਆ, ਜਿਨ੍ਹਾਂ ਦਾ ਸਤਿਗੁਰ ਕਬੀਰ ਮਹਾਰਾਜ ਨੇ ਵਿਰੋਧ ਕੀਤਾ।
ਅਸੀਂ ਕਾਫੀ ਸਾਲਾਂ ਤੋਂ ਦੇਖਿਆ ਕਿ ਲੱਖਾਂ ਰੁਪਈਆ ਹਰ ਸਾਲ ਸ਼ੋਭਾ ਯਾਤਰਾ ਦੇ ਵਿੱਚ ਲੱਗਦਾ ਹੈ। ਲੱਖਾਂ ਰੁਪਈਆ ਜਿਹੜਾ ਉਹ ਮੰਦਰ ਕਮੇਟੀ ਜਿਹੜੀ ਖਰਚ ਕਰਦੀ ਹੈ, ਕੁਝ ਸਰਕਾਰੀ ਫੰਡ ਵੀ ਆਉਂਦੇ ਨੇ, ਤੇ ਉਹ ਲੱਖਾਂ ਰੁਪਈਆ ਲਾ ਕੇ ਇੱਕ ਤੇ ਸ਼ੋਭਾ ਯਾਤਰਾ ਜਿਹੜਾ ਉਹਦੇ ਵਿੱਚੋਂ ਆਮ ਜਨਤਾ ਦਾ ਘਟਣਾ, ਯਾਨੀ ਕਿ ਸਮਾਜ ਦਾ ਨੁਕਸਾਨ ਹੋਣਾ, ਪੈਸਿਆਂ ਦੀ ਬਰਬਾਦੀ ਹੋਣਾ, ਸਮਾਜ ਦਾ ਕਬੀਰ ਪੰਥ ਤੋਂ ਟੁੱਟਣਾ ਜਾਂ ਉਹਨਾਂ ਦੀ ਗਿਣਤੀ ਘਟਣਾ, ਇਹ ਕਿਤੇ ਨਾ ਕਿਤੇ ਸਾਡੇ ਸਮਾਜ ਲਈ ਨੁਕਸਾਨ ਹੈ।
ਬਿਲਕੁਲ, ਕਿਤੇ ਨਾ ਕਿਤੇ ਹੁਣ ਹੋ ਸਕਦਾ ਹੈ ਕਿ ਆਪਾਂ ਸਮਾਜ ਵਿੱਚ ਵਿਚਰਦੇ ਹਾਂ, ਪੜ੍ਹਿਆ ਲਿਖਿਆ ਵਰਗ ਸਾਨੂੰ ਆ ਕੇ ਸਵਾਲ ਕਰਦਾ ਹੈ ਕਿ ਕਬੀਰ ਮਹਾਰਾਜ ਦੇ ਉਪਦੇਸ਼ਾਂ ਤੇ ਤੁਸੀਂ ਆਪ ਨਹੀਂ ਚੱਲਦੇ। ਹੁਣ ਅਜਿਹੇ ਸਵਾਲਾਂ ਤੋਂ ਕਿੰਨਾ ਕੁ ਟਾਈਮ ਅਸੀਂ ਬਚ ਕੇ ਰਵਾਂਗੇ? ਕਿੰਨਾ ਕੁ ਅਸੀਂ ਆਪਣੇ ਅੱਖਾਂ ਨੂੰ ਅੰਨ੍ਹੇ ਬੋਲੇ ਹੋ ਕੇ ਰਵਾਂਗੇ ਸਮਾਜ ਦੇ ਵਿੱਚ? ਕਿਤੇ ਨਾ ਕਿਤੇ ਕਿ ਆ ਕੇ ਸਤਿਗੁਰੂ ਕਬੀਰ ਮਹਾਰਾਜ ਜੀ ਦਾ ਜਿੱਦਣ ਸਾਡੇ ਸਮਾਜ ਨੂੰ ਗਿਆਨ ਹੋਣਾ ਹੈ ਕਿ ਉਦਣ ਜਿਹੜੇ ਸਮਾਜ ਦੇ ਬੱਚੇ ਆ, ਉਹ ਸਭ ਤੋਂ ਪਹਿਲਾਂ ਇਹਨਾਂ ਜੋ ਮਤਲਬ ਕਿ ਜਿਨ੍ਹਾਂ ਨੇ ਵਿਪਰਵਾਦ ਨੂੰ, ਸਾਡੇ ਪਖੰਡਵਾਦ ਨੂੰ ਵਿੱਚ ਹੁਣ ਤੱਕ ਬਣਾ ਕੇ ਰੱਖਿਆ ਹੋਇਆ ਸਥਿਰ, ਉਹਨਾਂ ਨੂੰ ਫੜਨਗੇ। ਜਿੱਦਣ ਸਾਡੇ ਬੱਚੇ ਨੂੰ ਪਤਾ ਲੱਗਿਆ ਕਿ ਮੈਂ ਸਤਿਗੁਰੂ ਕਬੀਰ ਮਹਾਰਾਜ ਜੀ ਦੇ ਉੱਤੇ PhD ਕਰਨੀ, ਮੈਂ ਰਿਸਰਚ ਕਰੂੰਗਾ ਕਿ ਉਹਨਾਂ ਨੇ ਮੂਰਤੀ ਪੂਜਾ ਕੀਤੀ ਕਿ ਨਹੀਂ ਕੀਤੀ। ਜਿੱਦਣ ਉਹਨਾਂ ਨੂੰ ਪਤਾ ਲੱਗੇਗਾ ਕਿ ਕੀ ਪਖੰਡਵਾਦ, ਕੀ ਕੁਛ ਉਹਨਾਂ ਦੇ ਆਪਣੇ ਪਿੰਡੇ ਤੇ ਬੀਤਿਆ ਕਬੀਰ ਮਹਾਰਾਜ ਜੀ ਤੇ, ਇਤਿਹਾਸ ਜੋ ਅੱਜ ਬੋਲਦਾ, ਉਹਦੇ ਉੱਤੇ ਜਦੋਂ ਪਤਾ ਲੱਗਾ, ਉਦਣ ਸਵਾਲ ਕੀ, ਉਦਣ ਸਮਾਜ ਨੂੰ ਸੇਧ ਵੀ ਆਏਗੀ, ਉਦਣ ਸਮਾਜ ਦੇ ਵਿੱਚ ਇੱਕ ਕ੍ਰਾਂਤੀ ਨਵੀਂ ਆਏਗੀ।
ਯਾਨੀ ਕਿ ਤੁਹਾਡੀਆਂ ਗੱਲਾਂ ਤੋਂ ਮੈਂ ਇੰਨਾ ਕੁ ਆਈਡੀਆ ਲਾ ਰਿਹਾ ਕਿ ਕਿਤੇ ਨਾ ਕਿਤੇ ਜਿਹੜਾ ਮੰਦਰ ਕਮੇਟੀ ਹੈ, ਉਹ ਲੋਕਾਂ ਨੂੰ ਕਬੀਰ ਪੰਥ ਨਾਲ ਜੋੜਨ ਦੇ ਵਿੱਚ ਜਿਹੜਾ ਫੇਲ ਹੁੰਦੀ ਨਜ਼ਰ ਆ ਰਹੀ ਹੈ। ਔਰ ਦੂਜੀ ਗੱਲ, ਜੇ ਅਸੀਂ ਸ਼ੋਭਾ ਯਾਤਰਾ ਦੀ ਪਰਿਭਾਸ਼ਾ ਦੀ ਗੱਲ ਕਰਦੇ ਹਾਂ, ਤੇ ਸ਼ੋਭਾ ਯਾਤਰਾ ਦੀ ਪਰਿਭਾਸ਼ਾ ਜਿੱਦਾਂ ਤੁਸੀਂ ਦੱਸ ਦਿੱਤਾ ਕਿ ਸਤਿਗੁਰ ਕਬੀਰ ਮਹਾਰਾਜ ਦੀ ਸ਼ੋਭਾ ਗਾਣਾ, ਔਰ ਉਹ ਸ਼ੋਭਾ ਯਾਤਰਾ ਜਿਹਦੇ ਵਿੱਚ ਸਤਿਗੁਰ ਕਬੀਰ ਮਹਾਰਾਜ ਦੀ ਸ਼ੋਭਾ ਗਾਣੀ ਸੀ ਲੋਕਾਂ ਨੇ, ਉਹਦੇ ਵਿੱਚ ਲੋਕ ਫਿਲਮੀ ਗਾਣੇ ਗਾ ਰਹੇ ਸੀ, ਪੰਜਾਬੀ ਗਾਣੇ ਨਸ਼ਿਆਂ ਵਾਲੇ, ਸ਼ਰਾਬਾਂ ਵਾਲੇ ਲਾ ਕੇ ਨੱਚ ਰਹੇ ਸੀ। ਔਰ ਉਹ ਨੌਜਵਾਨ ਪੀੜ੍ਹੀ ਜਿਹੜੀ ਆਪਣੇ ਆਪ ਨੂੰ ਸਤਿਗੁਰ ਕਬੀਰ ਮਹਾਰਾਜ ਦਾ ਅਨੁਯਾਈ ਜਿਹੜਾ ਮੰਨਦੀ ਹੈ, ਉਹ ਨਸ਼ੇ ਕਰਕੇ ਪਤਾ ਨਹੀਂ ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਅਸੀਂ ਸ਼ੋਭਾ ਯਾਤਰਾ ਦੇ ਵਿੱਚ ਦੇਖੀਆਂ ਨੇ, ਉਹ ਸ਼ਾਇਦ ਜਿਹੜੀਆਂ ਵੀਡੀਓ ਦੇ ਵਿੱਚ ਗੱਲ ਕਰਨਾ ਵੀ ਥੋੜ੍ਹਾ ਜਿਹਾ ਮੈਨੂੰ ਮੂਰਖਤਾ ਲੱਗਦੀ ਹੈ।
ਮੈਂ ਬੇਨਤੀ ਕਰੂੰਗਾ ਕਿ ਉਹ ਵੀਡੀਓਜ਼ ਨੂੰ ਵਿੱਚ ਲਗਾਇਓ ਜ਼ਰੂਰ।
ਅਸੀਂ ਐਡ ਕਰਾਂਗੇ
ਤਾਂ ਕਿ ਇਹ ਕਿਉਂ ਲੋੜ ਪਈ ਸਾਨੂੰ ਵੀਡੀਓ ਬਣਾਉਣ ਦੀ, ਕਿਉਂ ਸਾਨੂੰ ਬੋਲਣ ਦੀ ਲੋੜ ਪਈ। ਇੱਕਾ ਦੁੱਕਾ ਹੀ ਲੋਕ ਹੁੰਦੇ ਨੇ ਜਿਹੜੇ ਸਮਾਜ ਦੇ ਸਹੀ ਕੰਮ ਦੀ ਸਹੀ ਤਰੀਕੇ ਨਾਲ ਕਰਨ ਦੀ ਕੋਸ਼ਿਸ਼ ਕਰਦੇ ਨੇ। ਇਹ ਕੋਈ ਸਾਡਾ ਕੋਈ ਵੈਰ ਵਿਰੋਧ ਨਹੀਂ ਹੈਗਾ, ਸਭ ਅਸੀਂ ਇਕੱਠੇ ਹੀ ਆ।
ਮੈਂ ਇੱਥੇ ਹੀ ਇਹ ਗੱਲ ਹੋਰ ਐਡ ਕਰ ਦਿਆਂ ਕਿ ਇਹ ਸਪੈਸ਼ਲ ਕਿਤੇ ਵੀਡੀਓ ਕਿਸੇ ਦੇ ਵਿਰੋਧ ਦੇ ਵਿੱਚ ਨਹੀਂ, ਕਿਉਂਕਿ ਮੰਦਰ ਕਮੇਟੀ ਤੇ ਹੋਰ ਵੀ ਜਿਹੜੇ ਪ੍ਰਬੰਧਕ ਲੋਕ ਨੇ ਸਾਡੇ, ਸਾਡੇ ਭਰਾ ਨੇ ਸਾਰੇ, ਲੇਕਿਨ ਜੇ ਅਸੀਂ ਅੱਜ ਨਾ ਜਾਗੇ ਤੇ ਫਿਰ ਕਦੋਂ ਜਾਗਾਂਗੇ? ਕਿਉਂਕਿ ਦੋ ਦਿਨਾਂ ਤੋਂ ਜਿਹੜੀਆਂ ਗੱਲਾਂ ਲੋਕਾਂ ਤੋਂ ਸੁਣਨ ਨੂੰ ਸਾਨੂੰ ਮਿਲ ਰਹੀਆਂ ਨੇ, ਇਹ ਵੀਡੀਓ ਉਹਦੇ ਕਰਕੇ ਸਾਨੂੰ ਬਣਾਉਣੀ ਪਈ, ਕਿਉਂਕਿ ਜੇ ਅਸੀਂ ਸ਼ੋਭਾ ਯਾਤਰਾ ਦੀ ਗੱਲ ਕਰੀਏ ਤੇ ਸ਼ੋਭਾ ਯਾਤਰਾ ਦੇ ਵਿੱਚ ਜੋ ਹੋਇਆ ਉਹ ਅਸੀਂ ਸਾਰਿਆਂ ਨੇ ਦੇਖਿਆ, ਲੇਕਿਨ ਸ਼ਾਇਦ ਸਮਾਜ ਗੂੰਗਾ ਬੋਲਾ ਹੈ, ਇਸ ਕਰਕੇ ਕੋਈ ਗੱਲ ਨਹੀਂ ਕਰ ਰਿਹਾ। ਲੇਕਿਨ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਮੈਨੂੰ ਲੱਗਦਾ ਵੀ ਸਾਡੇ ਸਮਾਜ ਦਾ ਨੁਕਸਾਨ ਹੋਣਾ ਹੈ, ਉਹਦੇ ਲਈ ਸਾਨੂੰ ਇਹ ਗੱਲ ਕਰਨੀ ਜ਼ਰੂਰੀ ਚਾਹੀਦੀ।
ਜਿੱਥੇ ਅਸੀਂ ਸਮਾਜ ਦੇ ਲਈ ਲੋਕ ਭਲਾਈ ਦੇ ਕਾਰਜ ਕਰ ਰਹੇ ਹਾਂ, ਬਿਲਕੁਲ ਆਪਾਂ ਡਿਸਪੈਂਸਰੀ ਬਣ ਗਈ।
ਬਿਲਕੁਲ, ਬਹੁਤ ਵਧੀਆ ਜੀ।
ਕੋਈ ਸੇਵਾ ਚੱਲਦੀ ਰਹਿੰਦੀ, ਕਬੀਰ ਮਹਾਰਾਜ ਦੀ ਕਿਰਪਾ ਜੀ ਨਾਲ ਮੰਦਰ ਕਮੇਟੀ ਕੋਈ ਨਾ ਕੋਈ ਸਮੇਂ ਤੇ ਸਮੇਂ ਕਰ ਰਹੀ ਹੈ। ਪਰ ਕੀ ਇਹਦੇ ਨਾਲ ਇਹ ਨਹੀਂ ਜ਼ਰੂਰੀ ਕਿ ਆਪਾਂ ਆਪਣੇ ਸਮਾਜ ਨੂੰ ਸਿਰਫ ਲੰਗਰਾਂ ਤੱਕ ਹੀ ਸੀਮਤ ਕਰ ਲਿਆ ਹੈ? ਲੰਗਰਾਂ ਤੋਂ ਅੱਗੇ ਵਧਾ ਕੇ ਉਹਨਾਂ ਦੇ ਦਿਮਾਗ ਦੇ ਵਿੱਚ ਉਹਨਾਂ ਨੂੰ ਉਪਰਾਲੇ ਕਰਕੇ ਇਹ ਦੱਸਣਾ ਪਏਗਾ, ਬਾਣੀ ਦੇ ਵੱਲ ਸਾਨੂੰ ਆਪ ਪਹਿਲਾਂ ਸ਼ੁਰੂਆਤ ਕਰਨੀ ਪਏਗੀ ਤੇ ਉਹਨਾਂ ਨੂੰ ਵੀ ਇੱਕ ਇੱਕ ਪੋਥੀ ਦੇਣੀ ਪਏਗੀ ਕਿ ਅੱਜ ਤੋਂ ਆਪਾਂ ਇਹ ਸ਼ਲੋਕ ਪੜ੍ਹਨਾ। ਕਹਿੰਦੇ ਆਪਾਂ ਮਹੀਨਾ ਇੱਕ ਕੋਈ ਸ਼ਲੋਕ ਪੜ੍ਹਾਂਗੇ ਤੇ ਹਰ ਅਨਪੜ੍ਹ ਨੂੰ ਵੀ ਯਾਦ ਹੋ ਜਾਂਦਾ ਸ਼ਲੋਕ।
ਬਿਲਕੁਲ।
ਸ਼ੁਰੂਆਤ ਤਾਂ ਇੱਕ ਇੱਥੋਂ ਹੋਏਗੀ, ਘਰ ਦੇ ਬੱਚਿਆਂ ਤੋਂ ਹੋਵੇਗੀ ਬਾਣੀ ਦਾ। ਦੇਖੋ, ਅਸੀਂ ਕਬੀਰ ਮਹਾਰਾਜ ਦੀ ਸ਼ਖਸੀਅਤ ਨੂੰ, ਕ੍ਰਾਂਤੀਕਾਰੀ ਨੂੰ ਅਸੀਂ ਇੱਕ ਇੰਨਾ ਸਾਦਾ ਬਣਾ ਛੱਡਿਆ ਕਿ ਕਬੀਰ ਮਹਾਰਾਜ ਜੀ ਨਰਮ ਦਿਲੀ ਬਣਾ ਦਿੱਤੀ ਹੈ, ਜੋ ਕਿ ਉਹ ਉਹਨਾਂ ਤੋਂ ਜੇ ਆਪਾਂ ਗੱਲ ਕਰੀਏ, ਉਹਨਾਂ ਦੀ ਬਾਣੀ ਦੇ ਜੋ ਲਫ਼ਜ਼ ਨੇ ਆਪਾਂ ਪੜ੍ਹ ਲਈਏ ਨਾ, ਤੇ ਉਹ ਸਾਨੂੰ ਫੌਲਾਦ ਬਣਾ ਦਿੰਦੇ ਆ।
ਬਿਲਕੁਲ।
ਮੈਂ ਹੁਣ ਆਪਣੀ ਇਸੇ ਗੱਲ ਨੂੰ ਥੋੜ੍ਹਾ ਸਿੱਖ ਇਤਿਹਾਸ ਨਾਲ ਰਿਲੇਟ ਕਰਕੇ ਦੱਸੂੰਗਾ ਕਿ ਜਦੋਂ ਆਪਾਂ ਸੁਣਦੇ ਆ, ਸੁਣਿਆ ਆ, ਸਾਨੂੰ ਪਤਾ ਆ, ਇਤਿਹਾਸ ਆਪਣੇ ਕੋਲ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਜੰਗਾਂ ਲੜੀਆਂ। ਅੱਜ ਛੇਵੇਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਆ। ਉਹਨਾਂ ਨੇ ਕਰਤਾਰਪੁਰ ਦੀ ਜੰਗ ਲੜੀ, ਗੁਰੂ ਤੇਗ ਬਹਾਦਰ ਜੀ ਉਹਦੇ ਵਿੱਚ ਸ਼ਾਮਲ ਸੀ। 1 ਮਿੰਟ ਲਈ ਜੇ ਤੁਸੀਂ ਉਹ ਜੰਗ ਦਾ ਪ੍ਰਤੀਬਿੰਬ ਆਪਣੇ ਦਿਮਾਗ 'ਚ ਉਹ ਲਿਆਓ ਜੇ, ਤੇ ਜਦੋਂ ਉਹ ਜੰਗ ਕਰਦੇ ਹੋਣਗੇ, ਕਬੀਰ ਮਹਾਰਾਜ ਜੀ ਦਾ ਉੱਚੀ ਉੱਚੀ ਸ਼ਲੋਕ ਪੜ੍ਹਦੇ ਹੋਣਗੇ।
ਬਿਲਕੁਲ।
ਗਗਨ ਦਮਾਮਾ ਵਾਜਿਓ, ਭਰਿਓ ਨਿਸ਼ਾਨੇ ਖਾਓ, ਖੇਤ ਜੁਮਾੜਿਓ ਸੂਰਮਾ, ਅਬ ਜੂਝਨ ਕੋ ਦਾਓ। ਤੇ ਉਹਦੇ ਨਾਲ ਹੀ ਉਹ ਫੌਲਾਦ ਹੁੰਦਾ ਸੀਗਾ ਤੇ ਉਹ ਜੰਗਾਂ ਜਿੱਤਦੇ ਸੀਗੇ। ਤੇ ਜਦ ਅਸੀਂ ਉਹਨਾਂ ਦੇ ਵਿਚਾਰਾਂ ਨੂੰ ਨਹੀਂ ਲੈ ਕੇ ਚੱਲਣਾ, ਦੂਸਰਿਆਂ ਨੂੰ ਪਤਾ ਕਿੱਦਾਂ ਵਰਤਣਾ, ਇਹ ਸ਼ਬਦ ਦੇ ਵਿੱਚ ਕਿੰਨੀ ਤਾਕਤ ਆ।
ਹਾਂ ਬਿਲਕੁਲ, ਪਰਮ ਜੀ, ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਜਿਹੜੀ ਛਵੀ ਪੇਸ਼ ਕੀਤੀ ਗਈ ਹੈ, ਉਹ ਸ਼ਾਇਦ ਕੁਝ ਹੋਰ ਹੀ ਹੈ। ਉਹ ਬਹੁਤ ਵਧੀਆ ਤਰੀਕੇ ਨਾਲ ਪਰਮ ਜੀ ਨੇ ਜਿਹੜਾ ਉਹ ਪਰਿਭਾਸ਼ਾ ਦਾ ਵਿਆਖਿਆਨ ਕਰ ਦਿੱਤਾ ਹੈ। ਤੋ ਨਾਲ ਦੀ ਨਾਲ ਮੈਂ ਇੱਕ ਚੀਜ਼ ਜਿਹੜੀ ਹੋਰ ਐਡ ਕਰਨਾ ਚਾਹਾਂਗਾ ਕਿ ਸ਼ੋਭਾ ਯਾਤਰਾ ਦੀ ਮਰਿਆਦਾ। ਤੋ ਸਭ ਤੋਂ ਪਹਿਲੇ ਸਾਨੂੰ ਇਹ ਦੇਖਣਾ ਪਏਗਾ ਕਿ ਸ਼ੋਭਾ ਯਾਤਰਾ ਦੀ ਮਰਿਆਦਾ ਕੌਣ ਤੈਅ ਕਰੇਗਾ ਔਰ ਕੀ ਮਰਿਆਦਾ ਉਹਦੀ ਹੋਣੀ ਚਾਹੀਦੀ ਹੈ। ਸ਼ੋਭਾ ਯਾਤਰਾ ਜ਼ਰੂਰੀ ਨਹੀਂ ਕਿ ਸਾਰੇ ਸ਼ਹਿਰ ਦੇ ਵਿੱਚ ਘੁੰਮੇ, ਸਾਰੇ ਲੋਕਾਂ ਨੂੰ ਵਿੱਚ ਲਿਆ ਜਾਏ। ਸ਼ੋਭਾ ਯਾਤਰਾ ਛੋਟੀ ਹੋਏ, ਵੱਡੀ ਹੋਏ, ਲੇਕਿਨ ਇੱਕ ਮਰਿਆਦਾ ਦੇ ਵਿੱਚ ਚੱਲਣੀ ਚਾਹੀਦੀ ਹੈ। ਲੋਕਾਂ ਦਾ ਮਰਿਆਦਾ ਦੇ ਵਿੱਚ ਹੋਣਾ ਜ਼ਰੂਰੀ ਹੈ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਕਬੀਰ ਸਾਹਿਬ ਜੀ ਦੀ ਸ਼ੋਭਾ ਯਾਤਰਾ ਦੀ ਮਰਿਆਦਾ ਉਹ ਕਿਹਨੇ ਤੈਅ ਕਰਨੀ ਹੈ? ਤੈਅ ਕਰਨੀ ਅਸੀਂ ਲੋਕਾਂ ਨੇ, ਇਹ ਸਮਾਜ ਨੇ, ਇਹ ਮੰਦਰ ਕਮੇਟੀਆਂ ਨੇ।
ਬਿਲਕੁਲ।
ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਅੱਜ 12 ਵਜੇ ਕਬੀਰ ਮਹਾਰਾਜ ਮੰਦਰ ਦੇ ਵਿੱਚ ਅੱਜ ਕਥਾਵਾਚਕ ਜੋ ਪ੍ਰੋਗਰਾਮ ਹੋ ਰਿਹਾ, ਮੈਂ ਤਿਆਰ ਸ਼ਿਆਰ ਹੋ ਕੇ ਸਿਰ ਤੇ ਚੰਗੀ ਦਸਤਾਰ ਰੁਮਾਲ ਲੈ ਕੇ ਜਾ ਕੇ ਨਤਮਸਤਕ ਹੋਵਾਂ। ਇਹ ਨਹੀਂ ਕਿ ਮੈਂ ਹੁੱਲੜਬਾਜ਼ੀ ਕਰਦਾ ਹੋਇਆ ਉੱਥੇ ਕੋਈ ਆਪਾਂ ਕੋਈ ਜਗ੍ਹਾ ਥੋੜ੍ਹੀ ਹੈ ਕਿਸੇ ਬਾਬੇ ਦੀ ਕਿ ਜਿੱਥੇ ਆਪਾਂ ਏਦਾਂ ਮਨਾਉਣ ਜਾ ਰਹੇ ਹਾਂ। ਇੱਕ ਮਰਿਆਦਾ ਹੈ।
ਦੇਖੋ, ਮੈਂ ਜੇ ਮਰਿਆਦਾ ਦੀ ਗੱਲ ਕਰਾਂ ਤੇ ਜੋ ਮਰਿਆਦਾ ਕੱਲ੍ਹ ਸ਼ੋਭਾ ਯਾਤਰਾ ਦੇ ਵਿੱਚ ਅਸੀਂ ਦੇਖੀ ਹੈ, ਉਹ ਮਰਿਆਦਾ ਇਹ ਹੈ ਕਿ ਇੱਕ ਪਾਸੇ ਪਾਲਕੀ ਸਾਹਿਬ ਜਾ ਰਹੇ ਤੇ ਇੱਕ ਪਾਸੇ ਸਟੇਜਾਂ ਦੇ ਉੱਤੇ ਨਸ਼ਿਆਂ ਵਾਲੇ ਗਾਣੇ ਲਾ ਕੇ ਭੰਗੜੇ ਪਾਏ ਜਾ ਰਹੇ।
ਹਾਂਜੀ।
ਇੱਕ ਮਰਿਆਦਾ ਇਹ ਹੈ ਕਿ ਇੱਕ ਪਾਸੇ ਪਾਲਕੀ ਸਾਹਿਬ ਜਾ ਰਹੀ ਤੇ ਪਿਛਲੀ ਟਰਾਲੀ ਦੇ ਉੱਪਰ ਲੰਗਰ ਖਾਧੇ ਜਾ ਰਹੇ ਆ, ਖਾਣ ਪੀਣ ਦੀਆਂ ਚੀਜ਼ਾਂ ਦਾ ਸੇਵਨ ਕੀਤਾ ਜਾ ਰਿਹਾ ਤੇ ਹੱਸ-ਹੱਸ ਕੇ ਪਤਾ ਨਹੀਂ ਕਿਹੜੀਆਂ ਗੱਲਾਂ ਨੇ ਜਿਹੜੀਆਂ ਮੈਂ ਕਹਿ ਵੀ ਨਹੀਂ ਸਕਦਾ, ਉਹ ਵੀ ਹੋ ਰਹੀਆਂ ਨੇ। ਦੂਸਰੀ ਗੱਲ, ਕੀ ਇਹੀ ਮਰਿਆਦਾ ਹੈ ਕਿ ਜਿਹੜੇ ਪਾਲਕੀ ਸਾਹਿਬ ਦੇ ਅੱਗੇ ਸਾਡੀਆਂ ਭੈਣਾਂ ਚਲਦੀਆਂ ਨੇ, ਕਿ ਉਹਨਾਂ ਨੇ ਸਿਰ ਢੱਕ ਕੇ ਰੱਖਣੇ ਨੇ? ਬਾਕੀ ਜਿਹੜਾ ਸਮਾਜ ਹੈ, ਉਹ ਸਿਰ ਢੱਕੇ ਨਾ ਢੱਕੇ, ਉਹ ਵਾਲ ਲਾਲ ਹੋਣ, ਕਾਲੇ ਹੋਣ, ਪੀਲੇ ਹੋਣ, ਕੋਈ ਮੈਟਰ ਨਹੀਂ ਕਰਦਾ। ਉਹ ਜਿਹੜੀ ਨੌਜਵਾਨ ਪੀੜ੍ਹੀ ਆਪਣੀਆਂ ਗੱਡੀਆਂ ਦੇ ਸਲੈਂਸਰ ਲਵਾ ਕੇ ਹੁੱਲੜਬਾਜ਼ੀ ਕਰਦੀ ਹੈ, ਉਹ ਪੀੜ੍ਹੀ ਜਿਹੜੀ ਨਸ਼ਾ ਕਰਕੇ ਸ਼ੋਭਾ ਯਾਤਰਾ ਦੇ ਵਿੱਚ ਖੱਪ ਰੌਲਾ ਕਰਦੀ ਹੈ, ਉਹਨਾਂ ਦੇ ਉੱਪਰ ਪਾਬੰਦੀਆਂ, ਉਹਨਾਂ ਦੀ ਮਰਿਆਦਾ ਕਿਹਨੇ ਤੈਅ ਕਰਨੀ ਹੈ? ਉਹਨਾਂ ਨੂੰ ਰੋਕ ਕਿਹਨੇ ਲਾਣੀ ਹੈ? ਕੀ ਆਮ ਜਨਤਾ ਉਹਨਾਂ ਨਾਲ ਲੜਾਈ ਝਗੜਾ ਕਰੇ ਜਾਂ ਕਿਸੇ ਮੰਦਰ ਕਮੇਟੀ ਦਾ ਕੰਮ ਹੈ?
ਇਹ ਸਾਰੀ ਮਰਿਆਦਾਵਾਂ ਨੂੰ, ਸ਼ੋਭਾ ਯਾਤਰਾ ਨੂੰ ਵੇਖਦੇ ਹੋਏ ਇਹਦੇ ਵਿੱਚ ਹੋਈ ਕੁਤਾਹੀ, ਇਹ ਸਾਰੀਆਂ ਚੀਜ਼ਾਂ ਨੂੰ ਅਪਮਾਨਜਨਕ ਜੋ ਉਹਦੇ ਵਿੱਚ ਇਹ ਕੰਮ ਹੋਏ ਨੇ, ਕੋਈ ਕੁਛ ਨਸ਼ੇ ਦਾ ਸੇਵਨ ਕਰ ਰਿਹਾ, ਕੋਈ ਕੁਛ ਕਰ ਰਿਹਾ, ਮਰਿਆਦਾ ਕਿਹਨੇ ਬਣਾਉਣੀ ਹੈ, ਦੇਖਣੀ ਹੈ, ਇਹ ਸਮਾਜ ਦੇ ਹਰ ਉਸ ਜ਼ਿੰਮੇਵਾਰ ਬੰਦੇ ਦਾ ਡਿਊਟੀ ਹੈ ਕਿ ਇਹ ਮੇਲੇ ਤੋਂ 2 ਦਿਨ ਪਹਿਲਾਂ ਆ ਕੇ ਪ੍ਰਚਾਰ ਪ੍ਰਸਾਰ ਕਰਨਾ ਤੇ ਮੀਟਿੰਗ ਦੇ ਵਿੱਚ ਜਾ ਕੇ ਤੁਸੀਂ ਇਹ ਗੱਲ ਕਹਿਣੀ ਕਿ ਜੀ ਠੇਕੇ ਬੰਦ ਹੋਣੇ ਚਾਹੀਦੇ ਆ, ਇਹ ਹੋਣੇ ਚਾਹੀਦੇ ਨਾ। ਇਹ ਤੁਹਾਡਾ ਪੂਰਾ ਸਾਲ ਕੰਮ ਚੱਲਣਾ ਚਾਹੀਦਾ। ਤੁਹਾਡੇ ਪ੍ਰਚਾਰ ਨੂੰ ਕੱਲੇ ਕੱਲੇ ਘਰ ਦੀ ਲੋੜ ਆ। ਘਰ ਵਾਲਿਆਂ ਨੇ ਆ ਕੇ ਪ੍ਰਚਾਰ ਨਹੀਂ ਸੁਣਨਾ, ਸਾਨੂੰ ਘਰ ਘਰ ਜਾ ਕੇ ਪ੍ਰਚਾਰ ਕਰਨਾ ਪੈਣਾ, ਕਬੀਰ ਮਹਾਰਾਜ ਦਾ ਸੰਦੇਸ਼ ਦੱਸਣਾ ਪੈਣਾ, ਕਬੀਰ ਮਹਾਰਾਜ ਦੀ ਬਾਣੀ ਕੀ ਕਹਿ ਰਹੀ ਹੈ। ਅਸੀਂ ਆਪਣੇ ਆਪ ਨੂੰ ਉਸ ਦਾਇਰੇ ਦੇ ਵਿੱਚ ਫਸਾ ਲਿਆ ਹੋਇਆ ਕਿ ਜਿੱਥੋਂ ਅਸੀਂ ਆਪ ਨਹੀਂ ਨਿਕਲ ਸਕਦੇ, ਜਿੱਥੇ ਕਬੀਰ ਮਹਾਰਾਜ ਨੇ ਅੱਜ ਸਾਨੂੰ ਪਹੁੰਚਾ ਦਿੱਤਾ, ਉਹਨਾਂ ਦੀ ਬਾਣੀ ਨੇ ਪਹੁੰਚਾ ਦਿੱਤਾ। ਜੇ ਅਸੀਂ ਉਹਨਾਂ ਦਾ ਗਿਆਨ ਨਹੀਂ ਆਪਣੇ ਘਰਾਂ ਦੇ ਪਰਿਵਾਰਾਂ ਦੇ ਵਿੱਚ ਬੱਚਿਆਂ ਤੱਕ ਅਜੇ ਤੱਕ ਭੇਜ ਸਕੇ, ਕੰਪੀਟੀਸ਼ਨ ਕਰਾਉਣੇ ਚਾਹੀਦੇ ਆ ਛਮਾਹੀ ਛਮਾਹੀ ਕਿ ਬੱਚੇ ਬਾਣੀ ਦੇ ਉੱਤੇ ਆ ਕੇ ਬੋਲਣ ਕਬੀਰ ਮਹਾਰਾਜ ਦੇ, ਕਿਉਂਕਿ ਮਰਿਆਦਾ ਦੇ ਨੂੰ ਨਾ ਆਪਾਂ ਨੂੰ ਜਦੋਂ ਜਿੰਨਾ ਆਪਾਂ ਆਪਣੇ ਸਮਾਜ ਨਾਲ ਮਿਲਾਂਗੇ, ਜਿੰਨੇ ਵਾਰੀ ਆਪਾਂ ਉਹਨਾਂ ਨੂੰ ਦੱਸਾਂਗੇ ਮੈਂ ਸਿਰ ਢੱਕ ਕੇ ਜਾਣ ਤੇ ਤੁਸੀਂ ਵੀ ਨਾਲ ਜਾਣਾ। ਉਹ ਵੇਖ, ਦੇਖੋ, ਕੁਝ ਚੀਜ਼ਾਂ ਆਪਾਂ ਵੇਖ ਕੇ ਸਿੱਖਦੇ ਆ। ਮਰਿਆਦਾ ਇਦਾਂ, ਮਰਿਆਦਾ ਕਈ ਵਾਰੀ ਕਈ ਦੂਜਾ ਬੰਦਾ ਚੰਗਾ ਕੰਮ ਕਰਦਾ ਹੋਵੇ, ਉਹ ਤੋਂ ਵੇਖ ਕੇ ਆ ਜਾਂਦੀ ਮਰਿਆਦਾ ਕਿ ਕਿੱਦਾਂ ਕਰਨਾ ਹੈ।
ਔਰ ਵੱਡੀ ਗੱਲ ਹੈ ਕਿ ਜਿਸ ਇਲਾਕੇ ਦੇ ਵਿੱਚ ਅਸੀਂ ਰਹਿੰਦੇ ਹਾਂ, ਦੁਆਬੇ ਦੇ ਵਿੱਚ ਅਲੱਗ-ਅਲੱਗ ਧਰਮਾਂ ਦੇ ਲੋਕ ਨੇ। ਕੀ ਉਹਨਾਂ ਵੱਲ ਦੇਖ ਕੇ ਵੀ ਕਿਸੇ ਨੂੰ ਕੁਝ ਸਮਝ ਨਹੀਂ ਆਉਂਦੀ? ਕਿਉਂਕਿ ਜੇ ਮੈਂ ਤੁਹਾਡੀ ਗੱਲ ਨੂੰ ਅੱਗੇ ਵਧਾਵਾਂ ਤੇ ਕਿਤੇ ਨਾ ਕਿਤੇ ਜਿਹੜੇ ਧਰਮ ਪ੍ਰਚਾਰਕ ਨੇ, ਮੰਦਰ ਕਮੇਟੀਆਂ ਨੇ, ਇਹਨਾਂ ਦੀ ਇਹ ਡਿਊਟੀ ਬਣਦੀ ਹੈ ਕਿ ਮਰਿਆਦਾ ਤੈਅ ਕਰਨ। ਜੇ ਕੋਈ ਅਸੀਂ ਇੱਕ ਸੁਸਾਇਟੀ ਵੀ ਛੋਟੀ ਜਿਹੀ ਬਣਾਉਂਦੇ ਆ ਨਾ, ਤੇ ਸੁਸਾਇਟੀ ਦੀ ਵੀ ਬਾਇਲਾਜ਼ ਦੀ ਜਿਹੜੀ ਬੁੱਕ ਬਣਦੀ, ਉਹਦੇ ਚੱਲਣ ਦੇ ਤਰੀਕੇ, ਸੁਸਾਇਟੀ ਨੂੰ ਚਲਾਉਣ ਦੇ ਤਰੀਕੇ ਸਾਰੇ ਉਹਦੇ ਵਿੱਚ ਲਿਖੇ ਜਾਂਦੇ ਨੇ।
ਬਿਲਕੁਲ ਬਣਦੀ, ਬਿਲਕੁਲ।
ਤੇ ਕੀ ਇਹ ਸਤਿਗੁਰ ਕਬੀਰ ਮਹਾਰਾਜ ਦੇ ਨਾਂ ਦੇ ਉੱਤੇ ਜਿਹੜਾ ਪੰਥ ਚੱਲ ਰਿਹਾ, ਉਹਨਾਂ ਦੇ ਜਿਹੜੇ ਅਨੁਯਾਈ ਨੇ, ਕੀ ਇੰਨੀ ਵੀ ਸਮਝ ਨਹੀਂ ਰੱਖਦੇ ਕਿ ਇੱਕ ਮਰਿਆਦਾ ਤੈਅ ਕੀਤੀ ਜਾਏ ਕਿ ਸ਼ੋਭਾ ਯਾਤਰਾ ਜਿਹੜੀ ਅਸੀਂ ਸਾਰੇ ਸ਼ਹਿਰ ਨੇ ਦੇਖਣੀ ਹੈ, ਜਿਹਦੇ ਵਿੱਚ ਸਾਰੇ ਸ਼ਹਿਰ ਦੇ ਲੋਕਾਂ ਨੇ ਸ਼ਾਮਿਲ ਹੋਣਾ ਹੈ, ਉਹ ਆਖਿਰ ਉਹਦੇ ਵਿੱਚ ਕੀ ਕਮੀ ਆ ਰਹੀ ਕਿ ਦਿਨ ਬ ਦਿਨ ਉਹਦੇ ਵਿੱਚ ਲੋਕਾਂ ਦਾ ਘਾਟਾ ਪੈਂਦਾ ਜਾ ਰਿਹਾ?
ਇਹਦੇ ਨਾਲ ਸਾਨੂੰ ਇਹ ਵੀ ਸੋਚਣਾ ਦੇਖਣਾ ਪਏਗਾ ਕਿ ਜਿਨ੍ਹਾਂ ਲੋਕਾਂ ਨੇ ਉੱਥੇ ਵੇਖਿਆ ਹੋਏਗਾ ਸਾਰੀ ਚੀਜ਼, ਉਹ ਘਰੇ ਜਾ ਕੇ ਕੀ ਗੱਲ ਸੋਚਦੇ ਹੋਣਗੇ ਕਿ ਕਿਸ ਤਰ੍ਹਾਂ ਦੇ ਲੋਕ ਨੇ, ਜਿਨ੍ਹਾਂ ਲੋਕਾਂ ਨੇ ਉਸ ਦਿਨ ਸ਼ੋਭਾ ਯਾਤਰਾ ਨਿਕਲਦੀ ਵੇਖੀ ਹੋਣੀ ਹੈ, ਸਾਰੇ ਜੋ ਉੱਥੇ ਹੁੱਲੜਬਾਜ਼ੀ, ਜੋ ਗਲਤ ਕੰਮ ਹੁੰਦੇ ਵੇਖੇ ਹੋਣਗੇ, ਕੀ ਸੋਚਦੇ ਹੋਣਗੇ ਕਿ ਇਸ ਤਰੀਕੇ ਦੇ ਸਮਾਜ ਦੇ ਲੋਕ ਨੇ?
ਕੌਣ ਲੋਕ ਨੇ ਇਹ?
ਇਹ ਪੂਰਾ ਸਵਾਲੀਆ ਨਿਸ਼ਾਨ ਕੱਲਾ ਇੱਥੋਂ ਤੱਕ ਨਹੀਂ ਸੀਮਤ, ਉਹ ਜਿਹੜੇ ਬੰਦੇ ਜਿਹੜੇ ਕਬੀਰ ਮਹਾਰਾਜ ਨੂੰ ਅੱਜ ਤੋਂ 600 ਸਾਲ ਪਹਿਲਾਂ ਉਹਨਾਂ ਨੂੰ ਰੋਕਦੇ ਸੀਗੇ ਰੱਬ ਦਾ ਨਾਮ ਜਪਣ ਤੋਂ, ਉਹਨਾਂ ਨੂੰ ਰੋਕਦੇ ਸੀਗੇ ਆਪਣੇ ਗਿਆਨ ਦੇ ਉੱਤੇ ਸਮਾਜ ਨੂੰ ਸਹੀ ਸਿੱਖਿਆ ਦੇਣ ਦੇ ਉੱਤੇ, ਉਹਨਾਂ ਨੂੰ ਰੋਕਦੇ ਸੀਗੇ ਕਿ ਤੁਸੀਂ ਛੋਟੇ ਕਾਸਟਿਜ਼ਮ ਦੇ ਹੋ, ਉਹਨਾਂ ਨੂੰ ਰੋਕਦੇ ਸੀਗੇ ਜੋ ਪਖੰਡਵਾਦ ਤੋਂ ਉਹ ਵਿਰੋਧ ਬੋਲਦੇ ਸੀਗੇ। ਅੱਜ ਉਹੀ ਲੋਕ ਖੁਸ਼ ਹੁੰਦੇ ਹੋਣੇ ਆ ਜਦੋਂ ਉਹਨਾਂ ਕੋਲੋਂ CID ਤੇ ਰਿਪੋਰਟਾਂ ਆਉਂਦੀਆਂ ਨੇ ਕਿ ਇਹ ਬੰਦੇ ਅੱਜ ਵੀ 600 ਸਾਲ ਨਹੀਂ, ਇਹ 1200 ਸਾਲ ਪਿੱਛੇ ਉੱਥੇ ਹੀ ਖੜੇ ਆ।
ਬਿਲਕੁਲ ਸਹੀ ਗੱਲ, ਬਿਲਕੁਲ ਸਹੀ ਗੱਲ ਹੈ।
ਇਹ ਗੱਲ ਨੂੰ ਸੋਚਣਾ ਪਏਗਾ, ਬੈਠ ਕੇ ਵਿਚਾਰ ਕਰ ਲਏ। ਕੱਪੜੇ ਪਾ ਕੇ ਚਾਰ ਸ਼ਲੋਕ ਬੋਲ ਕੇ ਇਹ ਗੱਲ ਅੱਗੇ ਨਹੀਂ ਵਧਣੀ। ਇਹ ਗੱਲਾਂ ਨੂੰ, ਇਹ ਸ਼ਲੋਕਾਂ ਨੂੰ, ਇਹ ਮਹਾਰਾਜ ਦੀ ਬਾਣੀ ਨੂੰ, ਕੱਲੇ ਕਬੀਰ ਸਾਹਿਬ ਮਹਾਰਾਜ ਦੀ ਬਾਣੀ ਨਹੀਂ, ਸਾਰੇ ਗੁਰੂਆਂ ਦੀ ਬਾਣੀ, ਸਾਰੇ ਗ੍ਰੰਥਾਂ ਦੀ ਬਾਣੀ, ਕਿਉਂਕਿ ਜਿੰਨਾ ਗਿਆਨ ਦਾ ਭੰਡਾਰ ਆ ਕਦੀ ਖਤਮ ਨਹੀਂ ਹੋ ਸਕਦਾ।
ਨਹੀਂ ਹੋ ਸਕਦਾ।
ਤੇ ਕਿਤੇ ਨਹੀਂ ਇਹ ਲਿਖਿਆ ਕਿ ਆਪਾਂ ਸਿਰਫ ਇੰਨਾ ਕੁ ਪੜ੍ਹਨਾ। ਪੜ੍ਹੋ, ਇਹ ਗਿਆਨ ਆ, ਇਹਦੇ ਨਾਲ ਅਸੀਂ ਕੱਲ੍ਹ ਨੂੰ ਤਰੱਕੀਆਂ ਕਰ ਸਕਦੇ ਹਾਂ, ਸਾਡਾ ਸਮਾਜ 'ਚ ਰੁਤਬਾ ਵਧੇਗਾ। ਕੋਈ ਇਹ ਆਪਾਂ ਚਾਰ ਲੋਕਾਂ ਵਿੱਚ ਆਪਣਾ ਦੱਸਾਂਗੇ ਨਾ ਕਿ ਅਸੀਂ ਕੌਣ ਆ, ਕਿਸ ਸਮਾਜ ਤੋਂ ਆਏ ਆ, ਅਗਲੇ ਮਾਨ ਪ੍ਰਾਪਤ ਕਰਨਗੇ। ਕਿਉਂਕਿ ਜਦ ਸਾਡੇ ਪ੍ਰਾਪਤੀਆਂ ਉਹੋ ਜਿਹੀਆਂ ਹੋਣਗੀਆਂ, ਜਦ ਸਾਡੀ ਪ੍ਰਾਪਤੀਆਂ ਹੀ ਇਹ ਇਹੋ ਜਿਹੀਆਂ ਰਹਿ ਜਾਣਗੀਆਂ ਤੇ ਫਿਰ ਅਸੀਂ ਕਿੱਥੇ ਮਾਨ ਸਨਮਾਨ ਹਾਸਲ ਕਰਾਂਗੇ?
ਤੁਹਾਡੀ ਗੱਲ ਬਿਲਕੁਲ ਸਹੀ ਆ। ਅਸੀਂ ਜਿੱਥੇ ਗੱਲ ਕਰਦੇ ਹੁੰਦੇ ਹਾਂ ਹਮੇਸ਼ਾ ਕਿ ਭਗਤ ਸਮਾਜ ਜਿਹੜਾ ਹੈ, ਇਹ ਸਾਰਾ ਬੜਾ ਪੜ੍ਹਿਆ ਲਿਖਿਆ ਤੇ ਸਮਝਦਾਰ ਲੋਕਾਂ ਨਾਲ ਭਰਿਆ ਹੋਇਆ। ਤੋ ਕਿਤੇ ਨਾ ਕਿਤੇ ਇਹ ਜਿਹੜੀ ਸ਼ੋਭਾ ਯਾਤਰਾ ਹੈ, ਇਹ ਆਮ ਜਨਤਾ ਨੂੰ ਪੂਰਾ ਚਿਹਰਾ ਦਿਖਾ ਗਈ ਹੈ ਕਿ ਭਗਤ ਸਮਾਜ ਜਿਹੜਾ ਹੈ, ਉਹ ਅਸਲੀਅਤ ਦੇ ਵਿੱਚ ਬਹੁਤ ਹੀ ਸੂਝਵਾਨ, ਪੜ੍ਹਿਆ ਲਿਖਿਆ ਤੇ ਸਿਆਣਾ ਸਮਾਜ ਹੈ।
ਬਿਲਕੁਲ। ਤੇ ਇਹਦੇ ਨਾਲ ਹੀ ਜਿਹੜੀ ਇੱਕ ਹੋਰ ਗੱਲ ਆ ਕਿ ਜਿਹੜੀ ਵੀਡੀਓ ਨੂੰ ਫੇਰ ਦੁਬਾਰਾ ਉਹੀ ਗੱਲ ਕਹੂੰਗਾ, ਸਮਾਜ ਦਾ ਨੌਜਵਾਨ ਵੀ ਵੇਖੇਗਾ, ਬਜ਼ੁਰਗ ਵੀ ਵੇਖੇਗਾ, ਕਮੇਟੀ ਵੀ ਵੇਖੇਗੀ, ਹਰ ਉਹ ਬੰਦਾ, ਪਰ ਇਹ ਦਿਲੋਂ ਦੁੱਖ ਹੁੰਦਾ। ਕੋਈ ਆਪਣੇ ਸਮਾਜ ਦੀ ਗੱਲ ਆ, ਘਰ ਦੀ ਗੱਲ ਆ, ਜਦੋਂ ਇਹ ਚੀਜ਼ ਨੂੰ ਵੇਖੋ ਤੇ ਕੋਈ ਬੰਦਾ ਹੋਣਾ ਵੀ ਚਾਹੀਦਾ ਕਿ ਜਿਹਨਾਂ ਨੂੰ ਮਹਿਸੂਸ ਹੋਇਆ ਉਹ ਕਿੱਥੋਂ ਆਪਣਾ ਪ੍ਰਗਟਾਵਾ ਕਰਨ। ਜੇ ਅਸੀਂ ਕਰ ਦਿੱਤਾ ਹੈ ਤੇ ਜਿਹੜੇ ਲੋਕ ਇਸ ਚੀਜ਼ ਨੂੰ ਸਹੀ ਸਮਝਦੇ ਆ, ਉਹਨਾਂ ਦਾ ਫਰਜ਼ ਬਣਦਾ ਹੈ ਕਿ ਮੰਦਰ ਕਮੇਟੀ ਦੇ ਵਿੱਚ ਜਾ ਕੇ ਇਕੱਠੇ ਹੋਣ, ਕਮੇਟੀ ਨੂੰ ਮਿਲਣ, ਕਿਉਂਕਿ ਇਹ ਵੇਲਾ ਅਸੀਂ ਕਿਸੇ 'ਚ ਗਲਤੀਆਂ ਨਹੀਂ ਕੱਢ ਰਹੇ, ਇਹ ਅਸੀਂ ਇਹਨੂੰ ਸੁਧਾਰ ਕਰ ਦੇਣਾ ਹੈ।
ਦੇਖੋ, ਇਹਦੇ ਨਾਲ ਨਾਲ ਅਸੀਂ ਇਹ ਵੀ ਨਹੀਂ ਕਹਿੰਦੇ ਕਿ ਸਾਰੀ ਜ਼ਿੰਮੇਵਾਰੀ ਜਾਂ ਸਾਰੀ ਗਲਤੀ ਮੰਦਰ ਕਮੇਟੀ ਦੀ ਹੈ।
ਬਿਲਕੁਲ।
ਸਮਾਜ ਸਭ ਤੋਂ ਜ਼ਿਆਦਾ ਜਿਹੜਾ ਨੌਜਵਾਨ ਪੀੜ੍ਹੀ ਉਹ ਗਲਤ ਹੈ।
ਬਿਲਕੁਲ।
ਉਹਦੇ ਤੋਂ ਜ਼ਿਆਦਾ ਗਲਤ ਨੇ ਉਹਨਾਂ ਦੇ ਮਾਪੇ ਜਿਹੜੇ ਆਪਣੇ ਬੱਚਿਆਂ ਨੂੰ ਰੋਕਦੇ ਨੇ। ਅਸਲੀਅਤ ਜਿਹੜੀ ਹੈ ਉਹ ਉਹੀ ਹੈ ਕਿ ਕਿਤੇ ਨਾ ਕਿਤੇ ਅਸੀਂ ਆਪਣੇ ਸਮਾਜ ਨੂੰ ਨਾਲ ਜੋੜਨ ਦੇ ਵਿੱਚ ਜਿਹੜੇ ਨਾਕਾਮਯਾਬ ਸਾਬਿਤ ਹੋ ਰਹੇ ਹਾਂ। ਲੇਕਿਨ ਮੰਦਿਰ ਕਮੇਟੀ ਤੋਂ ਇਲਾਵਾ ਵੀ ਆਮ ਜਨਤਾ ਦੀ ਵੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਆਪਣੇ ਬੱਚਿਆਂ ਨੂੰ ਕਬੀਰ ਪੰਥ ਨਾਲ ਜੋੜੀਏ, ਕਬੀਰ ਸਾਹਿਬ ਦੀ ਬਾਣੀ ਦੇ ਨਾਲ ਜੋੜੀਏ। ਔਰ ਕਿਤੇ ਨਾ ਕਿਤੇ ਜਿਹੜਾ ਨੌਜਵਾਨ ਹੈ ਅੱਜ ਕੱਲ੍ਹ ਦਾ ਭਟਕਿਆ ਹੋਇਆ, ਜੋ ਸ਼ੋਭਾ ਯਾਤਰਾ ਦੇ ਵਿੱਚ ਜਿਹੜੀਆਂ ਕੁਰੀਤੀਆਂ ਹੋਈਆਂ ਨੇ, ਉਹਦੇ ਲਈ ਕਸੂਰਵਾਰ ਸਿਰਫ ਮੰਦਿਰ ਕਮੇਟੀ ਨਹੀਂ, ਆਮ ਜਨਤਾ ਹੈ, ਬੱਚੇ ਨੇ, ਨੌਜਵਾਨ ਪੀੜ੍ਹੀ ਹੈ ਤੇ ਉਹਨਾਂ ਦੇ ਮਾਪੇ ਨੇ ਜਿਹੜੇ ਇੱਕ ਦੂਸਰੇ ਦੇ ਨਾਲ ਕੋਆਰਡੀਨੇਸ਼ਨ ਨਹੀਂ ਕਰਦੇ। ਮਾਪੇ ਨੂੰ ਬੱਚੇ ਨਹੀਂ ਪੁੱਛਦੇ ਤੇ ਮਾਪੇ ਜਿਹੜੇ ਬੱਚੇ ਨੂੰ ਰੋਕਦੇ ਵੀ ਨਹੀਂ। ਇਹ ਸਾਰੇ ਕਸੂਰਵਾਰ ਨੇ। ਮੈਂ ਕਿਸੇ ਇੱਕ ਕਮੇਟੀ ਨੂੰ ਜਾਂ ਕਿਸੇ ਪ੍ਰਚਾਰਕ ਨੂੰ ਨਹੀਂ ਕਹਾਂਗਾ, ਅਸੀਂ ਖੁਦ ਵੀ ਇਸ ਚੀਜ਼ ਦੇ ਜ਼ਿੰਮੇਵਾਰ ਹਾਂ।
ਅਸੀਂ ਵੀ ਬਰਾਬਰ ਦੇ ਕਸੂਰਵਾਰ।
ਕਿਉਂਕਿ ਕਿਸੇ ਸਮੇਂ ਮੈਨੂੰ ਲੱਗਦਾ ਹੈ ਵੀ ਅਸੀਂ ਵੀ ਇਹਨਾਂ ਦੇ ਵਿੱਚ ਸ਼ਾਮਿਲ ਰਹੇ ਹਾਂ, ਲੇਕਿਨ ਸਮਾਂ ਆਉਣ ਤੇ ਜਿਹੜਾ ਬੰਦਾ ਸਮਝ ਆਏ ਉਹਨੂੰ ਹੀ ਸਮਝਦਾਰ ਕਿਹਾ ਜਾਂਦਾ। ਤੇ ਮੈਨੂੰ ਲੱਗਦਾ ਵੀ ਹੁਣ ਸਮਾਂ ਆ ਗਿਆ ਇਸ ਚੀਜ਼ ਦੇ ਉੱਪਰ ਸਖਤ ਐਕਸ਼ਨ ਲੈਣ ਦਾ, ਤੇ ਐਕਸ਼ਨ ਲੈ ਸਕਦੀ ਹੈ ਮੁੱਖ ਮੰਦਰ ਕਮੇਟੀ ਜਾਂ ਜਿਹੜੇ ਧਰਮ ਪ੍ਰਚਾਰਕ ਨੇ, ਕਿਸ ਤਰ੍ਹਾਂ ਜਿਹੜਾ ਸਮਾਜ ਜਿਹੜਾ ਖਿਲਰਿਆ ਹੋਇਆ ਉਹਨੂੰ ਕਿੱਦਾਂ ਜੋੜਿਆ ਜਾਏ। ਔਰ ਪਰਮ ਜੀ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਸਮਝਾਇਆ ਕਿ ਮਰਿਆਦਾ ਕੀ ਹੋਣੀ ਚਾਹੀਦੀ ਹੈ ਤੇ ਮਰਿਆਦਾ ਕਿਹਨੇ ਤੈਅ ਕਰਨੀ ਹੈ।
ਤੋ ਤੁਹਾਡੇ ਜਵਾਬ ਦੇ ਵਿੱਚ ਹੀ ਮੇਰੇ ਤੀਸਰਾ ਜਿਹੜਾ ਸਵਾਲ ਸੀ, ਉਹਦਾ ਕੁਝ ਕੁ ਜਵਾਬ ਵੈਸੇ ਤੁਸੀਂ ਦੇ ਦਿੱਤਾ ਹੈ, ਲੇਕਿਨ ਸਵਾਲ ਇਹ ਹੈ ਤੀਸਰਾ ਕਿ ਐਸੀ ਸ਼ੋਭਾ ਯਾਤਰਾ ਦਾ ਸਮਾਜ ਨੂੰ ਕੀ ਸੰਦੇਸ਼ ਹੈ ਤੇ ਕੀ ਫਾਇਦਾ? ਕਿਉਂਕਿ ਇਦਾਂ ਦੀਆਂ ਯਾਤਰਾਵਾਂ ਜਾਂ ਧਾਰਮਿਕ ਜਿਹੜੇ ਸਮਾਗਮ ਹੁੰਦੇ ਨੇ, ਉਹ ਹਮੇਸ਼ਾ ਸਮਾਜ ਨੂੰ ਜੋੜਨ ਲਈ ਹੁੰਦੇ ਨੇ, ਸਮਾਜ ਨੂੰ ਗੁਰੂ ਮਹਾਰਾਜ ਦੀ ਬਾਣੀ ਨਾਲ ਜੋੜਨ ਲਈ ਹੁੰਦੇ ਨੇ। ਲੇਕਿਨ ਤੁਹਾਨੂੰ ਲੱਗਦਾ ਹੈ ਕਿ ਇਦਾਂ ਦਾ ਕੁਝ ਹੋ ਰਿਹਾ? ਕਿਉਂਕਿ ਮੈਂ ਦੂਰ ਨਹੀਂ ਜਾਵਾਂਗਾ, ਜਿਹੜਾ ਸ਼ੋਭਾ ਯਾਤਰਾ ਤੋਂ ਦੂਸਰੇ ਦਿਨ ਜਿਹੜਾ ਫੰਕਸ਼ਨ ਸਤਿਗੁਰ ਕਬੀਰ ਮੁੱਖ ਮੰਦਰ ਦੇ ਬਾਹਰ ਹੋਇਆ, ਉਹਦੇ ਵਿੱਚ ਜਿਹੜਾ ਉਹ ਇੱਕ ਪੰਜਾਬੀ ਕਲਾਕਾਰ ਬੁਲਾਇਆ ਗਿਆ, ਜਿਹਦੇ ਵਿੱਚ ਪੰਜਾਬੀ ਗਾਣੇ ਸੁਣ ਸੁਣ ਕੇ ਜਿਹੜੇ ਸਾਡੇ ਮੰਦਿਰ ਕਮੇਟੀ, ਸਾਡੀ ਜਨਤਾ ਤੇ ਸਾਡੇ ਮੰਤਰੀ ਸਾਹਿਬ ਵੀ ਬੜੇ ਖੁਸ਼ ਹੋ ਰਹੇ ਸੀ। ਤੁਹਾਨੂੰ ਲੱਗਦਾ ਵੀ ਇਦਾਂ ਦੇ ਕਲਾਕਾਰ ਉੱਥੇ ਬੁਲਾ ਕੇ ਉੱਥੇ ਗਾਣੇ ਗਵਾਉਣੇ ਚਾਹੀਦੇ ਨੇ ਕਿ ਜਾਂ ਕਬੀਰ ਸਾਹਿਬ ਦੀ ਬਾਣੀ ਦਾ ਕੋਈ ਜਿਹੜਾ ਪ੍ਰਚਾਰਕ ਹੈ ਉਹਨੂੰ ਬੁਲਾਉਣਾ ਚਾਹੀਦਾ?
ਦੇਖੋ, ਅੱਜ ਕੱਲ੍ਹ ਕਮੇਟੀਆਂ ਬੜਾ ਕੁਝ ਕਰਦੀਆਂ, ਪਰ ਉਹ ਵਾਲਾ ਦਿਨ ਹੀ ਕਿਉਂ ਚੁਣਿਆ ਗਿਆ? ਪਹਿਲਾਂ ਜਿਸ ਦਿਨ ਸਤਿਗੁਰੂ ਕਬੀਰ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੈਗਾ, ਉਸ ਦਿਨ ਉਦਾਂ ਦਾ ਕੁਝ ਵੀ ਨਹੀਂ ਹੁੰਦਾ ਹੈਗਾ। ਉਹ 2-4 ਦਿਨ ਬਾਅਦ ਵਿੱਚ ਕੋਈ ਪ੍ਰੋਗਰਾਮ ਕਰਵਾ ਦਿੰਦੇ ਹੁੰਦੇ ਸੀ ਕਮੇਟੀ ਵਾਲੇ, ਪਰ ਉਸ ਦਿਨ ਕਿਉਂ ਚੁਣਿਆ ਗਿਆ? ਇਹ ਸਭ ਤੋਂ ਵੱਡਾ ਮੰਦਭਾਗਾ
ਬਿਲਕੁਲ, ਕਿਉਂਕਿ ਜਿਸ ਦਿਨ ਕਬੀਰ ਸਾਹਿਬ ਦਾ ਪ੍ਰਕਾਸ਼ ਉਤਸਵ ਹੈ, ਉਸੇ ਦਿਨ ਚਾਹੀਦਾ ਸੀ ਕਿ ਲੋਕਾਂ ਨੂੰ ਜਿਹੜਾ ਬਾਣੀ ਦਾ ਜਿਹੜਾ ਲੋਕਾਂ ਨੂੰ ਬਾਣੀ ਦੇ ਨਾਲ ਜੋੜਿਆ ਜਾਏ, ਉੱਥੇ ਕੋਈ ਚੰਗਾ ਪ੍ਰਚਾਰਕ ਜਿਹੜਾ ਕਬੀਰ ਸਾਹਿਬ ਦੀ ਜੀਵਨੀ ਬਾਰੇ ਲੋਕਾਂ ਨੂੰ ਦੱਸੇ, ਕਬੀਰ ਸਾਹਿਬ ਦੇ ਉਪਦੇਸ਼ ਜਿਹੜੇ ਨੇ ਉਹ ਲੋਕਾਂ ਨੂੰ ਸੁਣਾਏ। ਲੇਕਿਨ ਜੋ ਹੋਇਆ, ਇਹ ਵੀ ਕਿਤੇ ਨਾ ਕਿਤੇ ਆਪਾਂ ਇਹਨੂੰ ਕੁਰੀਤੀ ਹੀ ਗਿਣਾਂਗੇ। ਕਿਉਂਕਿ ਜੇ ਦੇਖੋ, ਸੱਭਿਆਚਾਰਕ ਮੇਲੇ ਹੋਣਾ ਚਲੋ ਚੰਗੀ ਗੱਲ ਹੈ, ਸਾਰੇ ਲੋਕ ਕਰਦੇ ਨੇ, ਲੇਕਿਨ ਸੱਭਿਆਚਾਰਕ ਮੇਲੇ ਜਿਹੜੇ ਨੇ ਉਹ ਜਾਂ ਪਹਿਲੇ ਜਾਂ ਬਾਅਦ ਵਿੱਚ ਹੀ ਚੰਗੇ ਲੱਗਦੇ ਨੇ। ਜਿਹੜਾ ਕੋਈ ਪਵਿੱਤਰ ਦਿਹਾੜਾ ਹੁੰਦਾ, ਉਹਦੇ ਵਿੱਚ ਗੁਰੂ ਸਾਹਿਬ ਦੀ ਸ਼ੋਭਾ ਗਾਈ ਜਾਣੀ ਚੰਗੀ ਗੱਲ ਹੈ।
ਜੇ ਤੁਸੀਂ ਕਹੋ ਕਿ ਅਸੀਂ ਦੁਪਹਿਰ ਨੂੰ ਸ਼ੋਭਾ ਮਹਾਰਾਜ ਦੇ ਬਾਣੀ ਦਾ ਪਾਠ ਕਰ ਦਿੱਤਾ ਸੀਗਾ ਤੇ ਹੁਣ ਸ਼ਾਮੀ ਅਸੀਂ ਇਹ ਕਰ ਰਹੇ ਹਾਂ, ਤੇ ਫਿਰ ਇਹ ਗੱਲ ਸ਼ੋਭਦੀ ਨਹੀਂ ਹੈਗੀ ਆਪਣੇ ਆਪ ਦੇ ਵਿੱਚ, ਕਿਉਂਕਿ ਅਸੀਂ ਜਿਸ ਸਥਾਨ ਤੇ ਰਹਿ ਰਹੇ ਹਾਂ, ਇਸ ਸਥਾਨ ਉੱਤੇ ਗੁਰੂ ਸਾਹਿਬਾਨ ਆਏ ਨੇ। ਇਹ ਉਹਨਾਂ ਸਮਿਆਂ ਤੋਂ ਲੋਕ ਇਤਿਹਾਸ ਜਾਣਦੇ ਨੇ ਸਤਿਗੁਰੂ ਕਬੀਰ ਮਹਾਰਾਜ ਦਾ। ਇਹ ਗੱਲ ਵੱਖਰੀ ਹੈ ਕਿ ਉਹ ਅਗਲੇ ਸਾਨੂੰ ਸਵਾਲ ਨਹੀਂ ਕਰਦੇ।
ਸਵਾਲ ਨਹੀਂ ਕਰਦੇ।
ਤੇ ਜਿੱਦਣ ਉਹਨਾਂ ਨੇ ਵੀ ਜੇ ਕਿਤੇ ਕਹਿ ਦਿੱਤਾ ਨਾ ਕਿ ਗੁਰੂ ਹੁਣ ਇਕੱਲੇ ਸਾਡੇ ਦਾ ਹੈ ਨਹੀਂ, ਅਸੀਂ ਕਹਿਣਾ ਕਿ ਮੇਰਾ ਕਬੀਰ ਪੰਥੀ ਸਟੇਟਸ, ਮੇਰੇ ਤੋਂ ਤੁਸੀਂ ਸਵਾਲ ਹੀ ਨਹੀਂ ਕਰ ਸਕਦੇ, ਅਸੀਂ ਜੋ ਮਰਜ਼ੀ ਕਰੀਏ ਨਾ। ਇੱਥੇ ਆ ਕੇ ਅਸੀਂ ਕਿਤੇ ਨਾ ਕਿਤੇ ਗਲਤ ਆ। ਗੁਰੂ ਉਹਨਾਂ ਦੇ ਵੀ ਓਨੇ ਹੀ ਨੇ, ਬਸ ਇਹ ਹੈ ਕਿ ਉਹਨਾਂ ਦੀਆਂ ਕੁਝ ਗਲਤ ਨੀਤੀਆਂ ਕਰਕੇ ਅਸੀਂ ਨਿਖੜ ਗਏ ਆ।
ਬਿਲਕੁਲ ਬਿਲਕੁਲ।
ਤੇ ਇਹ ਚੀਜ਼ ਨੂੰ ਅਸੀਂ ਅੱਜ ਹੀ ਸੰਭਾਲ ਲਈਏ, ਇਹਨੂੰ ਆਪਾਂ ਕੱਲ੍ਹ ਦੇ ਉੱਤੇ ਨਹੀਂ ਪਾਉਣਾ। ਜਿੰਨੀ ਜਲਦੀ ਇਹਨੂੰ ਸੰਭਾਲ ਲਵਾਂਗੇ, ਆਪਣੇ ਸਮਾਜ ਨੂੰ ਸੰਭਾਲ ਲਵਾਂਗੇ, ਨੌਜਵਾਨ ਪੀੜ੍ਹੀ ਨੂੰ ਸੰਭਾਲ ਲਵਾਂਗੇ, ਅਗਲੇ ਸਾਲ ਅਸੀਂ ਐਗਜ਼ਾਮਪਲ ਬਣਾ ਕੇ ਦਿਖਾਈਏ ਕਿ ਨਹੀਂ, ਕਿ ਅਸੀਂ ਕੁਝ ਵਧੀਆ ਕੀਤਾ ਹੈ। ਭਾਵੇਂ ਜਨਸੰਖਿਆ ਥੋੜ੍ਹੀ ਹੋ ਜਾਵੇ, ਲੋਕ ਘੱਟ ਹੋ ਜਾਣ, ਪਰ ਸ਼ੋਭਾ ਯਾਤਰਾ ਐਸੀ ਹੋਵੇ ਕਿ ਜਲੰਧਰ ਵਾਲੇ, ਦੇਸ਼ ਵਾਲੇ ਲੋਕ ਕਹਿਣ ਕਿ ਹਾਂ ਵੀ ਜਲੰਧਰ ਦੇ ਵਿੱਚ ਸ਼ੋਭਾ ਯਾਤਰਾ ਨਿਕਲੀ।
ਅਸਲੀਅਤ ਦੇ ਵਿੱਚ ਜੇ ਅਸੀਂ ਅੱਜ ਦੀ ਸਾਰੀ ਵੀਡੀਓ ਦੀਆਂ ਗੱਲਾਂ ਦਾ ਨਿਚੋੜ ਕੱਢੀਏ, ਤੇ ਉਹੀ ਹੈ ਕਿ ਜਿੱਦਾਂ ਤੁਸੀਂ ਕਿਹਾ ਕਿ ਸ਼ੋਭਾ ਯਾਤਰਾ ਦੇ ਵਿੱਚ ਲੋਕਾਂ ਦੀ ਗਿਣਤੀ ਬੇਸ਼ੱਕ ਘੱਟ ਹੋਵੇ, ਲੇਕਿਨ ਉਹਦੇ ਵਿੱਚ ਲੋਕਾਂ ਦੀ, ਸਮਾਜ ਦੀ, ਸਤਿਗੁਰ ਕਬੀਰ ਮਹਾਰਾਜ ਦੀ ਸ਼ੋਭਾ ਬਣੇ।
ਹਾਂ, ਬਿਲਕੁਲ।
ਨਾ ਕਿ ਜੋ ਪਿਛਲੇ ਦਿਨਾਂ 'ਚ ਹੋਇਆ, ਇਹੀ ਚੀਜ਼ਾਂ ਜਿਹੜੀਆਂ ਸਾਲੋਂ ਸਾਲ ਚੱਲਦੀਆਂ ਰਹਿਣ ਤੇ ਕੋਈ ਸਮਾਂ ਐਸਾ ਆਏ ਕਿ ਕਬੀਰ ਮਹਾਰਾਜ ਦੀ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਿਲ ਹੋਣ ਲਈ ਕੋਈ ਇੱਕ ਵੀ ਸਮਝਦਾਰ ਬੰਦਾ ਨਾ ਸਾਨੂੰ ਮਿਲੇ। ਜਿਹੜੀਆਂ ਮੰਦਰ ਕਮੇਟੀਆਂ ਨੇ ਵੱਖ-ਵੱਖ ਇਲਾਕਿਆਂ ਦੀਆਂ, ਉਹਨਾਂ ਦੀ ਡਿਊਟੀ ਹੋਣੀ ਚਾਹੀਦੀ ਹੈ ਕਿ ਆਪਣੇ ਆਪਣੇ ਜਿਹੜੇ ਲੋਕਾਂ ਨੂੰ ਅਸੀਂ ਸ਼ੋਭਾ ਯਾਤਰਾ ਦੇ ਵਿੱਚ ਲੈ ਕੇ ਆਉਂਦੇ ਹਾਂ ਜਾਂ ਸਾਡੇ ਪਰਿਵਾਰਾਂ ਦੇ ਜਿਹੜੇ ਨੌਜਵਾਨ ਮੁੰਡੇ ਜਿਹੜੇ ਸ਼ੋਭਾ ਯਾਤਰਾ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਉਸ ਮਰਿਆਦਾ ਦੇ ਬਾਰੇ ਜਿਹੜਾ ਜਾਣੂ ਕਰਾਇਆ ਜਾਏ।
ਬਿਲਕੁਲ, ਬਿਲਕੁਲ।
ਮੰਦਿਰ ਕਮੇਟੀਆਂ ਜਿਹੜੀਆਂ ਨੇ, ਇਹ ਪੁਲਿਸ ਪ੍ਰਸ਼ਾਸਨ ਦੀ ਮਦਦ ਲੈਂਦੀਆਂ ਨੇ, ਲੇਕਿਨ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਵੀ ਸ਼ਾਇਦ ਇਹਨਾਂ ਦੇ ਕਰਕੇ ਹੀ ਉਹ ਜਿਹੜੇ ਕੰਮ ਹੋਣ ਦਿੰਦਾ। ਇਸ ਕਰਕੇ ਇਹ ਇਹਨਾਂ ਚੀਜ਼ਾਂ ਤੇ ਰੋਕ ਨਹੀਂ ਲੱਗਦੀ। ਤੋ ਸਾਫ਼-ਸਾਫ਼ ਜਿਹੀ ਗੱਲ ਹੈ ਕਿ ਕਿਤੇ ਨਾ ਕਿਤੇ ਜਿਹੜਾ ਇਹ ਡਿਊਟੀ ਜਿਹੜੀ ਮੰਦਰ ਕਮੇਟੀਆਂ ਦੀ ਬਣਦੀ ਹੈ ਕਿ ਇਹਨਾਂ ਚੀਜ਼ਾਂ ਦੇ ਉੱਤੇ ਰੋਕ ਲਾਈ ਜਾਏ, ਜਿਹਦੇ ਨਾਲ ਸਾਡਾ ਸਮਾਜ ਜਿਹੜਾ ਹਮੇਸ਼ਾ ਜਿਹੜਾ ਇਹ ਸ਼ਰਮਿੰਦਾ ਹੁੰਦਾ।
ਬਿਲਕੁਲ, ਤੇ ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਜਾਵੇ ਕਿ ਆਪਾਂ ਆਪਣੇ ਸਾਰੇ ਸਮਾਜ ਨੂੰ ਮਰਿਆਦਾ ਦੇ ਵਿੱਚ ਲਿਆਈਏ, ਗੁਰੂ ਘਰਾਂ ਨਾਲ ਜੋੜੀਏ, ਬਾਣੀ ਨਾਲ ਜੋੜੀਏ ਤੇ ਬਾਣੇ ਨਾਲ ਜੋੜੀਏ। ਤੇ ਜੋ ਕਬੀਰ ਮਹਾਰਾਜ ਨੇ ਆਪਾਂ ਨੂੰ ਰੋਕਿਆ ਜਿਨ੍ਹਾਂ ਚੀਜ਼ਾਂ ਤੋਂ, ਤੇ ਆਪਾਂ ਨੂੰ ਉਹਨਾਂ ਚੀਜ਼ਾਂ ਤੋਂ ਦੂਰੀ ਹੀ ਬਣਾ ਕੇ ਰੱਖਣੀ ਚਾਹੀਦੀ ਹੈ, ਨਹੀਂ ਤਾਂ ਸਵਾਲੀਆ ਨਿਸ਼ਾਨ ਸਾਡੇ ਤੋਂ ਬਾਅਦ ਵਿੱਚ ਕਬੀਰ ਮਹਾਰਾਜ ਦੇ ਬਾਰੇ ਲੋਕ ਕੀ ਕਰਨਗੇ ਕਿ ਇਸ ਮਹਾਰਾਜ ਦੀ ਕ੍ਰਾਂਤੀਕਾਰੀ ਬਾਣੀ ਨੂੰ ਇਹ ਅਨਪੜ੍ਹ ਲੋਕ ਤੇ ਭਟਕੇ ਹੋਏ ਲੋਕ ਚਲਾ ਰਹੇ ਇਹ ਅਜਿਹੇ ਸ਼ਬਦਾਂ ਨੂੰ ਫਿਰ ਸਾਨੂੰ ਵੀ ਮਹਿਸੂਸ ਹੁੰਦਾ ਹੈ।
ਭਟਕੇ ਹੋਏ ਲੋਕ ਚਲਾ ਰਹੇ ਨੇ। ਔਰ ਦੋਸਤੋ, ਅਖੀਰ ਦੇ ਵਿੱਚ ਜਾਂਦਿਆਂ ਜਾਂਦਿਆਂ ਇੱਕ ਤੁਹਾਡੇ ਸਾਰਿਆਂ ਲਈ ਮੈਸੇਜ ਹੈ ਕਿ ਅੱਜ ਦੀ ਵੀਡੀਓ ਦੇ ਵਿੱਚ ਜਿਹੜੀਆਂ ਗੱਲਾਂ ਐਡਵੋਕੇਟ ਪਰਮਪ੍ਰੀਤ ਸਿੰਘ ਨਾਲ ਹੋਈਆਂ ਨੇ, ਇਹ ਸਾਡੇ ਨਿੱਜੀ ਵਿਚਾਰ ਸੀ। ਸਮੇਂ-ਸਮੇਂ ਤੇ ਮੰਦਿਰ ਕਮੇਟੀਆਂ ਦੇ ਨਾਲ ਵੀ ਸਾਡੀ ਚਰਚਾ ਹੁੰਦੀ ਰਹਿੰਦੀ ਹੈ। ਪਰਸਨਲੀ ਮੈਂ ਵੀ ਲਗਭਗ ਪਿਛਲੇ ਕਾਫੀ ਸਾਲਾਂ ਤੋਂ ਜਿਹੜਾ ਉਹਨਾਂ ਦੇ ਨਾਲ ਇਹ ਗੱਲ ਹੁੰਦੀ ਰਹੀ ਹੈ ਕਿ ਸ਼ੋਭਾ ਯਾਤਰਾ ਦੇ ਵਿੱਚ ਨਸ਼ਿਆਂ ਵਾਲੇ, ਸ਼ਰਾਬ ਵਾਲੇ ਤੇ ਫਿਲਮੀ ਗਾਣੇ ਜਿਹੜੇ ਇਹ ਚਲਾਣੇ ਬੰਦ ਕੀਤੇ ਜਾਣ। ਜਿਹੜੀਆਂ ਕਮੀਆਂ ਦੋ ਚਾਰ ਸ਼ੋਭਾ ਯਾਤਰਾ ਦੇ ਵਿੱਚ ਇਸ ਵਾਰੀ ਆਈਆਂ, ਇਹ ਸਾਲੋਂ ਸਾਲ ਤੋਂ ਆ ਰਹੀਆਂ ਨੇ ਔਰ ਹਮੇਸ਼ਾ ਹੀ ਉਹਨਾਂ ਵੱਲੋਂ ਇੱਕ ਸਿਰਫ ਮੈਸੇਜ ਦੇ ਤੌਰ ਤੇ ਆਮ ਲੋਕਾਂ ਨੂੰ ਕਹਿ ਦਿੱਤਾ ਜਾਂਦਾ ਹੈ ਤੇ ਲੋਕ ਨਹੀਂ ਮੰਨਦੇ, ਕਿਉਂਕਿ ਪਿਛਲੇ ਕਈ ਸਾਲਾਂ ਤੋਂ ਸਾਡੀ ਯੰਗ ਸਟਾਰ ਫਾਊਂਡੇਸ਼ਨ ਵੀ ਤੇ ਪਰਸਨਲੀ ਮੇਰੇ ਵੱਲੋਂ ਵੀ ਜਿਹੜੇ ਇਹ ਮੰਗ ਪੱਤਰ ਮੰਦਰ ਕਮੇਟੀ ਨੂੰ ਦਿੱਤੇ ਜਾਂਦੇ ਰਹੇ ਨੇ, ਮੰਦਰ ਕਮੇਟੀ ਨਾਲ ਪਰਸਨਲੀ ਗੱਲਾਂ ਵੀ ਹੁੰਦੀਆਂ ਰਹੀਆਂ ਨੇ ਕਿ ਇਹਨਾਂ ਚੀਜ਼ਾਂ ਤੇ ਰੋਕ ਲਾਈ ਜਾਏ, ਕਿਉਂਕਿ ਇਹ ਸ਼ੋਭਾ ਯਾਤਰਾ ਦੀ ਸ਼ੋਭਾ ਤੇ ਨਹੀਂ ਵਧਾਉਂਦੇ, ਉਲਟਾ ਸਾਡੇ ਸਮਾਜ ਨੂੰ ਜਿਹੜਾ ਨੀਵਾਂ ਦਿਖਾਉਂਦੇ। ਤੇ ਲੇਕਿਨ ਮੰਦਿਰ ਕਮੇਟੀ ਸ਼ਾਇਦ ਇਹ ਸਖਤੀ ਨਾਲ ਲਾਗੂ ਕਰਨ ਦੇ ਵਿੱਚ ਜਿਹੜਾ ਉਹ ਫੇਲ ਹੁੰਦੀ ਨਜ਼ਰ ਆਈ ਹੈ, ਜਿਹੜਾ ਇਸ ਸਾਲ ਫੇਰ ਇਹ ਚੀਜ਼ਾਂ ਦਿਖੀਆਂ ਨੇ। ਲੋਕਾਂ ਨੇ ਸ਼ੋਭਾ ਯਾਤਰਾ ਵਾਲੇ ਦਿਨ ਜੋ ਹੁੱਲੜਬਾਜ਼ੀ ਸੜਕਾਂ ਦੇ ਉੱਪਰ ਕੀਤੀ ਹੈ, ਬਾਜ਼ਾਰਾਂ ਦੇ ਵਿੱਚ, ਲੋਕਾਂ ਦੇ ਘਰਾਂ ਦੇ ਬਾਹਰ ਹੋਈ ਹੈ, ਉਹ ਅੱਜ ਲੋਕਾਂ ਦੇ ਮੂੰਹਾਂ 'ਚੋਂ ਸੁਣੀਆਂ ਜਾ ਰਹੀਆਂ ਨੇ। ਲੋਕ ਜਿਹੜੇ ਨੇ ਉਹ ਇੱਕ ਦੂਸਰੇ ਦੇ ਨਾਲ ਇਹ ਗੱਲ ਕਰ ਰਹੇ ਨੇ, ਜਿਹਦੇ ਨਾਲ ਸਾਡੇ ਸਮਾਜ ਨੂੰ ਜਿਹੜਾ ਉਹ ਲੋਕ ਚੰਗਾ ਮਾੜਾ ਕਹਿ ਰਹੇ ਨੇ। ਤੋ ਇੱਥੇ ਜਿਹੜੀ ਇਹ ਇੱਥੇ ਜਿਹੜੀਆਂ ਗੱਲਾਂ ਆਮ ਜਨਤਾ ਨੂੰ ਸੁਣਨੇ ਪੈ ਰਹੀਆਂ ਨੇ, ਉਹ ਸ਼ਾਇਦ ਮੰਦਰ ਕਮੇਟੀ ਦੀ ਦੇਣ ਹੈ। ਇਸ ਕਰਕੇ ਮੰਦਰ ਕਮੇਟੀ ਨੂੰ ਚਾਹੀਦਾ ਕਿ ਇਹਦੇ ਉੱਪਰ ਕੋਈ ਸਖਤ ਐਕਸ਼ਨ ਲਵੇ। ਜਿਹੜੇ ਲੋਕ ਜਿਨ੍ਹਾਂ ਦੀਆਂ ਵੀਡੀਓਜ਼ ਅੱਜ ਸੋਸ਼ਲ ਮੀਡੀਆ ਤੇ ਘੁੰਮ ਰਹੀਆਂ ਨੇ, ਸੋ਼ਭਾ ਯਾਤਰਾ ਦੇ ਵਿੱਚ ਗਾਣੇ ਲਾ ਕੇ ਭੰਗੜੇ ਪਾਉਂਦਿਆਂ ਦੀਆਂ ਜਾਂ ਕੋਈ ਨਸ਼ਾ ਕਰਕੇ ਹੁੱਲੜਬਾਜ਼ੀ ਕਰਨ ਦੀਆਂ, ਉਹਨਾਂ ਦੇ ਉੱਤੇ ਕਾਨੂੰਨੀ ਜਿਹੜੀ ਕਾਰਵਾਈ ਉਹ ਮੰਦਰ ਕਮੇਟੀ ਕਰੇ। ਕਿਸੇ ਤਰ੍ਹਾਂ ਦੇ ਵੀ ਸਾਥ ਦੀ ਜੇ ਲੋੜ ਪਏਗੀ ਤੇ ਸਾਰਾ ਸਮਾਜ ਉਹਨਾਂ ਦੇ ਨਾਲ ਖੜਾ ਹੈ। ਜੇ ਕਿਸੇ ਤਰ੍ਹਾਂ ਦਾ ਵੀ ਕੋਈ ਡਰ ਭੈ ਉਹਨਾਂ ਦੇ ਮਨ ਦੇ ਵਿੱਚ ਹੈਗਾ ਤੇ ਕੋਈ ਇੱਕ ਸ਼ਲੋਕ ਜਿਹੜਾ ਸਤਿਗੁਰ ਕਬੀਰ ਮਹਾਰਾਜ ਦਾ ਉਹ ਪੜ੍ਹ ਲੈਣ, ਜਿਹਦੇ ਵਿੱਚ ਸਾਨੂੰ ਇਹ ਸਿੱਖਿਆ ਮਿਲਦੀ ਹੈ ਔਰ ਇਹ ਸੋਧ ਮਿਲਦੀ ਹੈ ਕਿ ਅੱਜ ਤੋਂ 650 ਸਾਲ ਪਹਿਲੇ ਉਹ ਕ੍ਰਾਂਤੀਕਾਰੀ ਸੰਤ ਜਿਹਨੇ ਬ੍ਰਾਹਮਣਵਾਦ ਦੀ ਵਿਰੋਧ ਕੀਤਾ, ਜਿਹਨੇ ਅਡੰਬਰਾਂ ਦਾ ਵਿਰੋਧ ਕੀਤਾ, ਉਹ ਇਕੱਲਾ ਇਨਸਾਨ ਖੜਾ ਰਿਹਾ ਔਰ ਅੱਜ ਉਹਦੇ ਅਨੁਯਾਈ ਇੰਨੇ ਕਮਜ਼ੋਰ ਹੋ ਗਏ ਨੇ ਕਿ ਅੱਜ ਅਸੀਂ ਇੱਕ ਮਰਿਆਦਾ ਸੋ਼ਭਾ ਯਾਤਰਾ ਦੀ ਤੈਅ ਕਰਨ ਦੇ ਵਿੱਚ ਜਿਹੜਾ ਨਾਕਾਮਯਾਬ ਹੋ ਰਹੇ ਹਾਂ। ਮੈਨੂੰ ਲੱਗਦਾ ਹੈ ਕਿ ਸੋ਼ਭਾ ਯਾਤਰਾ ਦੇ ਵਿੱਚ ਇਹ ਜੋ ਵੀ ਕਰਮਕਾਂਡ ਹੋਇਆ, ਇਹਦਾ ਸਭ ਤੋਂ ਜ਼ਿਆਦਾ ਕਸੂਰਵਾਰ ਸਾਡੇ ਧਰਮ ਪ੍ਰਚਾਰਕ ਤੇ ਮੰਦਰ ਕਮੇਟੀਆਂ ਨੇ। ਜੇ ਮੇਰੀ ਗੱਲ ਦਾ ਕਿਸੇ ਨੂੰ ਕੋਈ ਗੁੱਸਾ ਲੱਗਦਾ ਤੇ ਸ਼ਾਇਦ ਉਹ ਆਪਣੇ ਆਪ 'ਚ ਵਿਚਾਰ ਕਰੇ, ਮੇਰੇ ਨਾਲ ਵਿਚਾਰ ਚਰਚਾ ਕਰੇ, ਗੱਲ ਕਰਕੇ। ਇਸ ਕਰਕੇ ਮੈਂ ਚਾਹੁੰਦਾ ਕਿ ਪਰਸਨਲੀ ਅਸੀਂ ਮਿਲੀਏ, ਆਪਸ ਦੇ ਵਿੱਚ ਬੈਠ ਕੇ ਗੱਲ ਕਰੀਏ ਔਰ ਇਸ ਚੀਜ਼ ਨੂੰ ਜਿਹੜਾ ਉਹ ਸਿੱਧੇ ਰਸਤੇ ਪਾਈਏ। ਕਿਸੇ ਨਾਲ ਨਾਰਾਜ਼ ਹੋਣਾ ਜਾਂ ਕਿਸੇ ਨੂੰ ਬੁਰਾ ਚੰਗਾ ਕਹਿਣਾ, ਇਹ ਚੰਗੀ ਗੱਲ ਨਹੀਂ, ਲੇਕਿਨ ਕਿਸੇ ਦੀ ਕਮੀ ਜਿਹੜੀ ਉਹ ਕੱਢਣੀ ਚੰਗੀ ਗੱਲ ਹੈ, ਕਿਉਂਕਿ ਇਹ ਗੱਲ ਹੈ ਸਾਡੇ ਸਮਾਜ ਦੀ ਔਰ ਸਮਾਜ ਦੇ ਵਿੱਚ ਅਸੀਂ ਵੀ ਆਉਂਦੇ ਹਾਂ। ਜੇ ਕਿਸੇ ਤਰ੍ਹਾਂ ਦੇ ਸਾਡੇ ਸਾਥ ਦੀ ਲੋੜ ਹੈ ਤੇ ਅਸੀਂ ਹਮੇਸ਼ਾ ਤਿਆਰ ਹਾਂ। ਆਓ ਰਲ ਮਿਲ ਕੇ ਜਿਹੜੀਆਂ ਕੁਰੀਤੀਆਂ ਇਸ ਸਾਲ ਸੋ਼ਭਾ ਯਾਤਰਾ ਦੇ ਵਿੱਚ ਹੋਈਆਂ ਨੇ, ਉਹਦੇ ਬਾਰੇ ਵਿਚਾਰ ਚਰਚਾ ਕਰੀਏ। ਸਾਰੇ ਸਮਾਜ ਨੂੰ ਖੁੱਲ੍ਹਾ ਸੱਦਾ ਹੈ। ਤੁਸੀਂ, ਮੇਰਾ ਨੰਬਰ ਸਾਰੇ ਦੋਸਤਾਂ ਕੋਲ ਹੈਗਾ, ਕਿਸੇ ਤਰ੍ਹਾਂ ਦੀ ਵੀ ਵਿਚਾਰ ਚਰਚਾ ਦੀ ਲੋੜ ਹੈ ਤੇ ਅਸੀਂ ਗੱਲ ਕਰ ਸਕਦੇ ਹਾਂ ਜੀ। ਬਹੁਤ ਬਹੁਤ ਜੁੜੇ ਰਹਿਣ ਲਈ ਧੰਨਵਾਦ।
ਜੈ ਕਬੀਰ, ਧੰਨ ਕਬੀਰ, ਸਤਿਗੁਰੂ ਕਬੀਰ ਮਹਾਰਾਜ ਕੀ ਜੈ।